ਉਹ ਨਕਲੀ ਦੁੱਧ ਹੁੰਦਾ ਕੀ ਆ? ਕੀ ਉਹ ਗਾਵਾਂ ਮੱਝਾਂ ਦੁੱਧਾਂ ਦੇ ਵਿੱਚ ਹੀ ਕੁਛ ਨਾ ਕੁਛ ਮਿਲਾਇਆ ਜਾਂਦਾ ਜਾਂ ਕਦੇ ਵੱਖਰੇ ਤੌਰ ਤੇ ਫੈਕਟਰੀਆਂ ਲੱਗ ਗਈਆਂ?
ਤੁਸੀਂ ਸਿੰਪਲ ਜਿਹਾ ਟੈਸਟ ਹੈ ਕਿ ਦੁੱਧ ਜਿੰਨਾ ਤੁਸੀਂ ਬਰਾਬਰ ਮਾਤਰਾ 'ਚ ਦੁੱਧ ਤੇ ਪਾਣੀ ਲੈ ਲੈਣਾ, ਇੱਕ ਗਲਾਸ ਟਾਈਪ ਜਾਂ ਸ਼ੀਸ਼ੇ ਦੇ ਚੀਜ਼ ਦੇ ਵਿੱਚ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰੋ। ਜੇ ਉਹ 'ਚ ਝੱਗ ਬਣਦੀ ਹੈ ਤਾਂ ਉਹ 'ਚ ਅਡਲਟ੍ਰੇਸ਼ਨ ਹੈਗੀ ਹੈ।
ਝੱਗ ਉੱਪਰਲੇ ਪਾਸੇ ਜੇ ਆਊਗੀ ਤਾਂ?
ਹਾਂ, ਜੇ ਆਉਂਦੀ ਹੈ ਤਾਂ ਉਹ 'ਚ ਅਡਲਟ੍ਰੇਸ਼ਨ ਹੈਗੀ ਹੈ, ਜੇ ਝੱਗ ਨਹੀਂ ਬਣਦੀ ਤਾਂ ਦੁੱਧ ਪਿਓਰ ਹੈ।
ਠੀਕ ਹੈ,
ਸਾਡੇ ਤੋਂ ਨੈਸਲੇ ਡਾਇਰੈਕਟ ਖਰੀਦਦਾ ਹੈਗਾ ਜੀ, ਕੋਈ ਬਾਂਧ ਨਹੀਂ, ਅਸੀਂ ਜਿੰਨਾ ਉਹਨਾਂ ਨੂੰ ਦੇਣਾ ਚਾਹੀਏ ਦੇ ਸਕਦੇ ਹਾਂ।
ਠੀਕ ਹੈ, ਠੀਕ ਹੈ।
ਕਾਰਨ ਇਹ ਹੈ ਕਿ ਸਾਡੀ ਪਿਓਰਿਟੀ ਜਿਹੜੀ ਹੈ ਉਹਦੇ ਵਾਸਤੇ ਨੈਸਲੇ ਇੱਥੇ ਕਿੰਨੀ ਵਾਰੀ ਵਿਜ਼ਿਟਸ ਕਰਾ ਚੁੱਕਾ ਹੈਗਾ। ਉਸ ਤੋਂ ਬਾਅਦ ਨੈਸਲੇ ਦੀ ਆਪਣੀਆਂ ਕਰੋੜਾਂ ਦੀ ਲੈਬਸ ਹੈਗੀਆਂ, ਉਹ 'ਚੋਂ ਟੈਸਟ ਕਰਦੇ ਤੇ ਸਾਨੂੰ ਹਰ ਹਫਤੇ, ਹਰ ਮਹੀਨੇ ਜਦੋਂ ਵੀ ਪੇ ਆਊਟਸ ਹੁੰਦੇ ਨੇ, we are given extra bonus points for quality.
ਅੱਛਾ, ਅਨੁਰਾਗ ਨੌਕਰੀ ਕਰਦੇ ਸੀ, ਨੌਕਰੀ ਛੱਡਤੀ। ਅਨੁਰਾਗ ਦੀ ਇਹ ਕਹਾਣੀ ਜਿਹੜੀ ਕਿ ਹੈ ਉਹ ਇੱਕ ਨੌਜਵਾਨ ਦੀ ਤਰ੍ਹਾਂ ਦੀ ਕਹਾਣੀ ਹੈ ਕਿ ਕੁਝ ਵੱਖਰਾ ਕਰਨ ਦੀ ਚਾਹ ਸੀ।
ਮੈਂ ਸੋਚਿਆ ਕਿ ਚਲੋ ਗਾਹਕਾਂ ਨੂੰ ਜਾਂ ਕਸਟਮਰ ਨੂੰ ਆਪਾਂ ਇੱਕ ਇੱਦਾਂ ਦੀ ਚੀਜ਼ ਦਈਏ ਜਿਹਦੇ ਨਾਲ ਘੱਟ ਟਾਈਮ ਦੇ ਵਿੱਚ ਜ਼ਿਆਦਾ ਸਟਰੈਂਥ ਵਾਲੀ ਚੀਜ਼ ਦਿੱਤੀ ਜਾ ਸਕੇ, ਜਿਹਦੇ ਵਿੱਚ ਆਪਣਾ ਵੀਟ ਗਰਾਸ, ਮਾਈਕਰੋ ਗ੍ਰੀਨਸ ਜਿਹੜੇ ਹੋ ਗਏ, ਜਿਹੜੇ ਹੋਰ ਨਿਊਟ੍ਰੀਸ਼ਨ ਡੈਂਸ ਜਿਹੜੀਆਂ ਚੀਜ਼ਾਂ ਜਿਵੇਂ ਮੋਰਿੰਗਾ, ਇਹ ਚੀਜ਼ਾਂ ਜਿਹੜੀਆਂ ਹੋ ਗਈਆਂ, ਇਹਨਾਂ ਦੇ ਉੱਪਰ ਮੈਂ ਕੰਮ ਕਰ ਰਿਹਾ ਸੀ।
ਪਰ ਜਦੋਂ ਅਸੀਂ ਇੱਥੇ ਖੜ੍ਹੇ ਹਾਂ, ਅਸੀਂ dairy farm 'ਤੇ ਖੜ੍ਹੇ ਹਾਂ, ਜਿਹਦੇ ਕੋਲ ਵੀ ਚਲੇ ਜਾਓ dairy farm ਦਾ ਕੰਮ ਕਰਦਾ ਹੈ, ਉਹ ਕਹਿੰਦਾ ਜੀ ਮੈਂ ਦੁੱਧ ਬਿਲਕੁਲ ਦਰੁਸਤ ਜਿਹੜਾ ਦੁੱਧ ਹੈ ਉਹ ਪ੍ਰੋਡਕਸ਼ਨ ਮੇਰੇ ਕੋਲ ਹੈਗੀ ਹੈ, ਮੇਰੀਆਂ ਗਾਵਾਂ ਜਿਹੜਾ ਮੱਝਾਂ ਨੇ ਉਹ ਦਰੁਸਤ ਨੇ, ਪਸ਼ੂ ਮੇਰਾ ਬਿਲਕੁਲ ਠੀਕ ਹੈ, ਦੁੱਧ ਦੀ ਪ੍ਰੋਡਕਸ਼ਨ ਵੀ ਗੁਣਵੱਤਾ ਵਾਲੀ ਹੈ। ਪਰ ਜਦੋਂ ਕਸਟਮਰ ਦੇ ਘਰ ਤੱਕ ਪਹੁੰਚਦਾ ਉਦੋਂ ਗੁਣਵੱਤਾ ਬਰਕਰਾਰ ਨਹੀਂ ਰਹਿੰਦੀ। ਇਹਦੇ ਪਿੱਛੇ ਕਾਰਨ ਕੀ?
ਪੈਸੇ, ਜ਼ਿਆਦਾ ਪੈਸੇ ਦੀ ਚਾਹ ਕਿ ਜਦੋਂ ਮੈਂ ਚਾਹੁੰਦਾ ਕਿ ਮੇਰੇ ਖਰਚੇ ਨਹੀਂ ਪੂਰੇ ਹੁੰਦੇ ਜੀ। ਅੱਜ ਕੱਲ੍ਹ ਨੂੰ ਫੋਨ ਵੀ ਸਾਰਿਆਂ ਨੂੰ ਵੱਡਾ ਸਮਾਰਟਫੋਨ ਚਾਹੀਦਾ, ਉੱਤੇ ਨੈਟਵਰਕ ਵੀ ਪੂਰਾ 4G 5G ਚਾਹੀਦਾ, ਕਿ ਜਿਹੜਾ ਬੰਦਾ ਹੁਣ ਹੋ ਸਕਦਾ ਜਿੱਥੋਂ ਦੁੱਧ ਜਿਹੜਾ ਚੋ ਰਿਹਾ ਹੈਗਾ ਉਹਦੇ ਮਨ 'ਚ ਖੋਟ ਨਾ ਹੋਵੇ, ਪਰ ਜਿਹੜਾ ਉੱਥੋਂ ਡਿਲੀਵਰੀ ਵਾਸਤੇ ਲੈ ਕੇ ਜਾ ਰਿਹਾ ਉਹ ਪਾਣੀ ਪਾ ਦੇਵੇ।
ਠੀਕ ਹੈ। ਇਸ ਫਾਰਮ ਦਾ ਜਿਹੜੇ ਆਮ ਅਸੀਂ ਦੇਸੀ ਫਾਰਮ ਕਹਿੰਦੇ ਨੇ ਉਹਨਾਂ ਨਾਲੋਂ ਕੀ ਐਡਵਾਂਸ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਗਾਵਾਂ ਦੀ ਰੱਖ ਰਖਾਵ, ਜਦੋਂ ਅਸੀਂ ਗਾਵਾਂ ਦੇ ਗਲੇ 'ਚ ਸੈਂਸਰ ਪਾਏ ਨੇ, ਇਹ ਸੈਂਸਰ ਬੇਸਿਕਲੀ ਗਾਵਾਂ ਦੀ ਹੈਲਥ ਮੋਨੀਟਰ ਕਰਦੇ ਨੇ, ਜਿਹਦੇ ਨਾਲ ਜਿਹੜੀ ਇਹਨਾਂ ਦੀ ਨਾੜ ਹੁੰਦੀ ਹੈ ਉਹ ਤੋਂ ਸਾਨੂੰ ਇਹਨਾਂ ਦਾ ਹਾਰਟ ਦਾ ਜਿਹੜਾ ਬਾਡੀ ਟੈਂਪਰੇਚਰ, ਬਾਡੀ ਮੂਵਮੈਂਟ ਤੇ ਹਾਰਟ ਰੇਟ, ਆਹ ਤਿੰਨ ਚੀਜ਼ਾਂ ਸਾਨੂੰ ਮਿਲਦੀਆਂ।
ਠੀਕ ਹੈ।
ਇਹਨਾਂ ਦੇ ਐਲਗੋਰਿਥਮ ਦੇ ਬੇਸ ਦੇ ਉੱਪਰ ਜੇ ਆਪਾਂ ਗੱਲ ਕਰੀਏ, ਸਾਨੂੰ ਇਹਨਾਂ ਦੀ ਹੈਲਥ ਬਾਰੇ ਪਤਾ ਲੱਗਦਾ ਰਹਿੰਦਾ।
ਮੈਂ ਜੇਕਰ ਡੇਅਰੀ ਫਾਰਮਰ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਡੇਅਰੀ ਫਾਰਮਰ ਜਿਹੜੇ ਡੇਅਰੀਆਂ ਦੇ ਵਿੱਚ ਦੁੱਧ ਪਾਉਂਦੇ ਨੇ ਅੱਗੇ, ਹਨਾ, ਸਟੋਰ ਦੇ ਵਿੱਚ ਦੁੱਧ ਪਾਉਂਦੇ ਨੇ, ਉਹ ਕਹਿ ਰਹੇ ਨੇ ਕਿ ਘਾਟੇ ਦਾ ਸੌਦਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਅਸੀਂ ਇਹਨੂੰ ਰਨ ਕਰ ਰਹੇ ਹਾਂ, ਕੁਝ ਬਚ ਰਿਹਾ ਹੋਊਗਾ ਤਾਂ ਹੀ ਰਨ ਕਰ ਰਹੇ ਹਾਂ।
ਪਿਛਲੇ 5।
ਜੇ ਤੁਸੀਂ ਮਾਰਕੀਟ ਆਪਣੀ ਬਣਾ ਲਈ ਤੇ ਜੇ ਤੁਸੀਂ ਚੀਜ਼ ਅੱਛੀ ਕੁਆਲਿਟੀ ਵਾਲੀ ਦੇ ਰਹੇ ਹੈਗੇ ਹੋ, ਫਿਰ ਤਾਂ ਹਰ ਕਿੱਤੇ 'ਚ ਪੈਸਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ rozana spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਦੁੱਧ ਨੂੰ ਲੈ ਕੇ ਕਈ ਤਰ੍ਹਾਂ ਦੇ ਅਧਿਐਨ ਸਾਹਮਣੇ ਆ ਚੁੱਕੇ ਨੇ, ਦੁੱਧ ਨੂੰ ਲੈ ਕੇ ਕਈ ਤਰ੍ਹਾਂ ਦੇ ਖਦਸ਼ੇ ਪ੍ਰਗਟਾਏ ਜਾ ਚੁੱਕੇ ਨੇ ਕਿ ਜਿਹੜਾ ਦੁੱਧ ਇਸ ਵਕਤ ਅਸੀਂ ਘਰਾਂ ਦੇ ਵਿੱਚ ਵਰਤ ਰਹੇ ਹਾਂ ਜਾਂ ਮਠਿਆਈਆਂ ਜਿਨ੍ਹਾਂ ਤੋਂ ਬਣਾਈਆਂ ਜਾ ਰਹੀਆਂ ਨੇ ਉਹ ਨਕਲੀ ਹੈ। 50% ਤੋਂ ਵੱਧ ਦੀ ਜਿਹੜਾ ਦੁੱਧ ਦੀ ਰੋਜ਼ ਦੀ ਖਪਤ ਹੈ ਉਹ ਨਕਲੀ ਦੁੱਧ ਦੀ ਖਪਤ ਹੋ ਰਹੀ ਹੈ। ਕਿਵੇਂ ਘਰਾਂ ਦੇ ਵਿੱਚ ਅਸਲੀ ਦੁੱਧ ਦੀ ਪਹਿਚਾਣ ਕੀਤੀ ਜਾ ਸਕਦੀ ਹੈ ਤੇ ਖਾਸ ਤੌਰ ਤੇ ਇੱਕ ਗਾਹਕ ਨੂੰ, ਇੱਕ ਆਮ ਨਾਗਰਿਕ ਨੂੰ ਦੁੱਧ ਦੇ ਪ੍ਰਤੀ ਕਿਵੇਂ ਜਾਗਰੂਕ ਹੋਣਾ ਚਾਹੀਦਾ ਹੈ ਤੇ ਕਿਹੜੇ ਵਿਅਕਤੀ ਤੋਂ ਦੁੱਧ ਲੈਣਾ ਚਾਹੀਦਾ, ਦੁੱਧ ਕਿਹਦਾ ਸਹੀ ਹੋਵੇਗਾ, ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਦੁੱਧ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ ਤੇ ਕਿਸ ਤਰ੍ਹਾਂ ਦੇ ਫਾਰਮ ਜਿਹੜੇ ਕਿ ਹੋਣੇ ਚਾਹੀਦੇ ਨੇ ਜਿਨ੍ਹਾਂ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਸਹੀ ਢੁਕਵੀਂ, ਜਿਹੜੀ ਕਿ ਸਰੀਰ ਦੇ ਲਈ ਲਾਹੇਵੰਦ ਹੁੰਦੀ ਹੈ, ਉਹ ਹੋਣੀ ਚਾਹੀਦੀ ਹੈ। ਅਜਿਹੀ ਅਸੀਂ ਇੱਕ ਫਾਰਮ ਤੇ ਖੜੇ ਹਾਂ। ਜਲੰਧਰ ਤੋਂ ਕਪੂਰਥਲਾ ਜਦੋਂ ਜਾਂਦੇ ਹਾਂ ਤਾਂ ਉਸ ਦੇ ਨਾਲ ਥੋੜ੍ਹਾ ਜਿਹਾ ਪਿੱਛੇ ਹਟਵਾਂ ਡੇਅਰੀ ਕਿੰਗਜ਼ ਇੱਕ ਫਾਰਮ ਹੈ ਤੇ ਇਹ ਫਾਰਮ ਨੂੰ ਆਪਰੇਟ ਜਦੋਂ ਕਰਨ ਦੀ ਗੱਲ ਕਰ ਲਈਏ, ਫਾਰਮ ਦੀ ਨਿਗਰਾਨੀ ਜਦੋਂ ਕੀਤੀ ਜਾ ਰਹੀ, ਇੱਕ ਬੜੇ ਨੌਜਵਾਨ ਕਿਸਾਨ ਵੱਲੋਂ, ਅਨੁਰਾਗ ਮੇਰੇ ਨਾਲ ਨੇ ਜਿਹੜੇ ਕਿ ਕਈ ਤਰ੍ਹਾਂ ਦੇ ਪਹਿਲੂਆਂ ਤੇ ਕੰਮ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਦੁੱਧ ਦੀ ਜਿਹੜੀ ਗੁਣਵੱਤਾ ਹੈ ਉਹ ਕਿਵੇਂ ਘਰਾਂ ਵਿੱਚ ਚੈੱਕ ਕੀਤੀ ਜਾ ਸਕਦੀ ਹੈ ਤੇ ਖਾਸ ਤੌਰ ਤੇ ਦੁੱਧ ਜਿਹੜਾ ਕਿ ਅਸੀਂ 13ਵਾਂ ਰਤਨ ਕਹਿੰਦੇ ਹਾਂ, ਉਹ ਕਿਵੇਂ ਉਸ ਨੂੰ ਸਮਝਿਆ ਜਾ ਸਕਦਾ। ਅਨੁਰਾਗ, ਸਵਾਗਤ ਹੈ spokesman tv ਤੇ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਅਨੁਰਾਗ, ਅਤੀ ਆਧੁਨਿਕ ਜਿਹੜੇ ਕਿ ਤਕਨੀਕਾਂ ਨਾਲ ਲੈਸ ਤੁਹਾਡਾ dairy farm ਹੈ। ਅਸੀਂ ਜੇਕਰ ਗਾਵਾਂ ਨੂੰ ਰੱਖਣ ਦੀ ਜਗ੍ਹਾ ਦੀ ਗੱਲ ਕਰ ਲਈਏ ਜਾਂ ਦੁੱਧ ਚੋਣ ਤੱਕ ਦੀ ਗੱਲ ਕਰਦੇ, ਉਹ ਸਾਰਾ ਕੰਮ ਜਿਹੜਾ ਕਿ ਮਸ਼ੀਨਾਂ ਦੇ ਜ਼ਰੀਏ ਹੁੰਦਾ ਨਜ਼ਰ ਆ ਰਿਹਾ ਆ। ਕੀ ਫਰਕ ਪੈਂਦਾ ਹੈ? ਸਿੱਧੇ ਤੌਰ ਤੇ ਕਹਿ ਦਈਏ ਕਿ ਇਸ ਫਾਰਮ ਦਾ ਜਿਹੜੇ ਆਮ ਅਸੀਂ ਦੇਸੀ ਫਾਰਮ ਕਹਿੰਦੇ ਨੇ ਉਹਨਾਂ ਨਾਲੋਂ ਕੀ ਐਡਵਾਂਸ ਹੈ ਇਹਦੇ ਵਿੱਚ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਗਾਵਾਂ ਦੀ ਰੱਖ ਰਖਾਵ, ਜਦੋਂ ਅਸੀਂ ਗਾਵਾਂ ਦੇ ਗਲੇ 'ਚ ਸੈਂਸਰ ਪਾਏ ਨੇ, ਇਹ ਸੈਂਸਰ ਬੇਸਿਕਲੀ ਗਾਵਾਂ ਦੀ ਹੈਲਥ ਮੋਨੀਟਰ ਕਰਦੇ ਨੇ, ਜਿਹਦੇ ਨਾਲ ਜਿਹੜੀ ਇਹਨਾਂ ਦੀ ਨਾੜ ਹੁੰਦੀ ਹੈ, ਉੱਥੋਂ ਸਾਨੂੰ ਇਹਨਾਂ ਦਾ ਹਾਰਟ ਦਾ ਜਿਹੜਾ ਬਾਡੀ ਟੈਂਪਰੇਚਰ, ਬਾਡੀ ਮੂਵਮੈਂਟ ਤੇ ਹਾਰਟ ਰੇਟ, ਆਹ ਤਿੰਨ ਚੀਜ਼ਾਂ ਸਾਨੂੰ ਮਿਲਦੀਆਂ।
ਠੀਕ ਹੈ।
ਇਹਨਾਂ ਦੇ ਐਲਗੋਰਿਥਮ ਦੇ ਬੇਸ ਦੇ ਉੱਪਰ ਜੇ ਆਪਾਂ ਗੱਲ ਕਰੀਏ, ਸਾਨੂੰ ਇਹਨਾਂ ਦੀ ਹੈਲਥ ਬਾਰੇ ਪਤਾ ਲੱਗਦਾ ਰਹਿੰਦਾ। ਸੋ ਪਹਿਲੀ ਗੱਲ ਹੋ ਗਈ ਕਿ ਗਾਵਾਂ ਦੀ ਹੈਲਥ। ਉਸ ਤੋਂ ਬਾਅਦ ਜਦੋਂ ਆਪਾਂ ਮਿਲਕਿੰਗ ਦੀ ਗੱਲ ਕਰਦੇ ਹੈਗੇ ਆ ਕਿ ਜਿਹੜੇ ਇਹਨਾਂ ਦੀ ਦੁੱਧ ਚੁਆਈ ਦਾ ਸਿਸਟਮ ਹੈਗਾ, ਉਹ ਦੁੱਧ ਚੋਣਾ ਸਾਰਾ ਆਟੋਮੈਟਿਕ ਤਾਂ ਕੀਤਾ ਹੋਇਆ ਤਾਂ ਕਿ ਜਿਹੜੇ ਜਦੋਂ ਉਸ ਟਾਈਮ ਤੇ ਦੁੱਧ ਚੋਇਆ ਜਾਂਦਾ, ਜੇ ਉਹ ਬੰਦਿਆਂ ਰਾਹੀਂ ਚੋਇਆ ਜਾਏ ਤੇ there are chances ਕਿ ਵਿੱਚ ਥੁੱਕ ਜਾ ਸਕਦੀ ਹੈ, ਛਿੱਕ ਮਾਰੀ ਜਾ ਸਕਦੀ ਹੈ, ਮਿਲਾਵਟ ਹੋ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ, ਤੇ ਉਹਦੇ ਨਾਲੋਂ ਇਹ ਇੱਕ ਬੈਟਰ ਆਪਸ਼ਨ ਹੋ ਜਾਂਦੀ ਹੈ।
ਜੀ, ਕੋਈ ਇਨਫੈਕਸ਼ਨ ਕਿਸੇ ਤਰ੍ਹਾਂ ਦੀ ਹੋ ਸਕਦੀ। ਠੀਕ ਹੈ।
ਉਸ ਤੋਂ ਬਾਅਦ ਜਦੋਂ ਇਹਨਾਂ ਦਾ ਇਸ ਤਰ੍ਹਾਂ ਨਾਲ ਧਿਆਨ ਰੱਖਿਆ ਜਾਂਦਾ, ਇਹਨਾਂ ਦਾ ਸਟ੍ਰੈਸ ਲੈਵਲ ਘੱਟ ਜਾਂਦਾ ਹੈਗਾ। ਸੋ ਉਹ ਵੀ ਇੱਕ ਤਰ੍ਹਾਂ ਨਾਲ ਗਾਹਕ ਨੂੰ ਇਸ ਚੀਜ਼ ਦਾ ਫਾਇਦਾ ਮਿਲਦਾ ਹੈਗਾ। ਫਿਰ ਜਦੋਂ ਇਹਨਾਂ ਦੀ ਤੁਸੀਂ ਦੇਖ ਰਹੇ ਹੋ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਮਤਲਬ ਸਾਂਭ ਸੰਭਾਲ, ਇਹਨਾਂ ਦੀ ਸਫਾਈ ਦਾ ਵੀ ਸਿਸਟਮ ਸਾਰਾ ਆਟੋਮੈਟਿਕ ਕੀਤਾ ਹੋਇਆ, ਉਸ ਹਿਸਾਬ ਨਾਲ ਇਹਨਾਂ ਦੇ ਆਸ-ਪਾਸ ਗੋਹਾ ਘੱਟ ਹੋਣ ਕਰਕੇ ਜਾਂ ਤੇ ਮੱਖੀ ਮੱਛਰ ਘੱਟ ਹੋਣ ਕਰਕੇ ਇਹ ਹੋਰ ਤੰਦਰੁਸਤ ਰਹਿੰਦੀਆਂ ਨੇ, ਸਟਰੋਂਗ ਰਹਿੰਦੀਆਂ ਨੇ, ਤੇ ਮਿਲਾਵਟ ਵੀ ਘੱਟ ਹੋ ਗਈ, ਗਾਂ ਦੀ ਵੀ ਹੈਲਥ ਵਧੀਆ ਹੋ ਗਈ, ਸਾਫ ਸਫਾਈ ਦਾ ਵੀ ਹੋ ਗਿਆ, ਤੇ ਦੁੱਧ ਜਿਹੜਾ ਹੈਗਾ ਉਸ ਤੋਂ ਬਾਅਦ ਆਟੋਮੈਟਿਕਲੀ ਠੰਡਾ ਰੱਖਿਆ ਜਾਂਦਾ ਹੈਗਾ।
ਠੀਕ ਹੈ। ਠੀਕ ਹੈ।
ਜੇ ਆਮ ਆਪਾਂ ਡੇਅਰੀਆਂ ਦੀ ਗੱਲ ਕਰੀਏ ਜਿੱਥੇ ਇੰਨੀ ਆਧੁਨਿਕ ਤਕਨੀਕਾਂ ਨਹੀਂ ਹੈਗੀਆਂ, ਉੱਥੇ ਕੀ ਹੁੰਦਾ ਕਿ ਦੁੱਧ ਜਿਹੜਾ ਉਸ ਟੈਂਪਰੇਚਰ ਤੇ ਨਹੀਂ ਮੇਨਟੇਨ ਕੀਤਾ ਜਾਂਦਾ, ਬਰਫਾਂ ਦੇ ਉੱਪਰ ਰੱਖਤਾ ਜਾਂਦਾ, ਤੇ ਜੇ 4 ਡਿਗਰੀ ਤੋਂ ਘੱਟ ਜਾਂ 4 ਡਿਗਰੀ ਤੇ ਨਾ ਰੱਖਿਆ ਜਾਵੇ ਦੁੱਧ ਨੂੰ, ਤੇ ਦੁੱਧ ਖਰਾਬ ਹੋਣ ਦੇ ਚਾਂਸਸ ਵੱਧ ਜਾਂਦੇ ਨੇ।
ਠੀਕ ਹੈ।
ਹੁਣ ਜੇ ਇੱਕ ਦਿਨ ਦਾ ਦੁੱਧ ਕਿਸੇ ਦਾ ਖਰਾਬ ਹੋ ਜਾਏ ਤਾਂ ਉਹਦੀ ਮਹੀਨੇ ਦੀ ਤਨਖਾਹ ਚੱਲ ਜਾਏਗੀ ਮੇਰੇ ਹਿਸਾਬ ਨਾਲ। ਸੋ ਕਹਿਣ ਦਾ ਮਤਲਬ ਇਹ ਹੈ ਕਿ ਉਸ ਐਂਗਲ ਨਾਲ ਵੀ ਦੇਖਿਆ ਜਾਏ ਤੇ ਸਾਨੂੰ ਕੋਈ ਮਿਲਾਵਟ ਮੁਲਾਵਟ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ, ਕਿਉਂਕਿ ਪਲੈਨਿੰਗ ਹੀ ਉਸ ਹਿਸਾਬ ਨਾਲ ਕੀਤੀ ਹੋਈ ਹੈ ਕਿ ਚੀਜ਼ ਦੀ ਪ੍ਰੋਬਲਮ ਨਾ ਆਵੇ ਤੇ ਗਾਹਕ ਕੋਲ ਚੀਜ਼ ਪਿਓਰ ਪਹੁੰਚੇ।
ਠੀਕ ਹੈ। ਅੱਛਾ, ਅਨੁਰਾਗ ਨੌਕਰੀ ਕਰਦੇ ਸੀ, ਨੌਕਰੀ ਛੱਡਤੀ। ਅਨੁਰਾਗ ਦੀ ਇਹ ਕਹਾਣੀ ਜਿਹੜੀ ਕਿ ਹੈ ਉਹ ਇੱਕ ਨੌਜਵਾਨ ਦੀ ਤਰ੍ਹਾਂ ਦੀ ਕਹਾਣੀ ਹੈ ਕਿ ਕੁਝ ਵੱਖਰਾ ਕਰਨ ਦੀ ਚਾਹ ਸੀ।
ਜੀ।
ਅਨੁਰਾਗ ਨੇ ਇੱਕ ਰਿਟੇਲ ਵੀ ਜਿਹੜਾ ਅਨੁਰਾਗ ਕੰਮ ਕਰਦੇ ਨੇ ਮਿੰਕ ਆਰਗੈਨਿਕਸ ਤੋਂ, ਰਿਟੇਲ ਤੋਂ ਕੰਮ ਕੀਤਾ ਜਾਂਦਾ।
ਹਾਂਜੀ।
ਅਨੁਰਾਗ, ਉਹ ਮਿੰਕ ਆਰਗੈਨਿਕ ਜਿਹੜਾ ਸਿਸਟਮ ਹੈ ਤੁਹਾਡਾ, ਜਿਹੜਾ ਰਿਟੇਲ ਦਾ ਕੰਮ ਕਰਦੇ ਹੋ, ਐਕਚੁਅਲ 'ਚ ਹੈ ਕੀ? ਉਹ ਕਿਵੇਂ ਉਹਦਾ ਸਬਬ ਬਣਿਆ ਸੀ?
ਮਿੰਕ ਆਰਗੈਨਿਕਸ ਬੇਸਿਕਲੀ ਜਦੋਂ ਮੈਂ ਨੌਕਰੀ ਛੱਡੀ ਤੇ ਮੈਂ ਸੋਚਿਆ ਸੀ ਕਿ ਚਲੋ ਖੇਤੀਬਾੜੀ ਨਾਲ ਹੌਲੀ ਹੌਲੀ ਜੁੜਾਂਗੇ, ਇੱਕਦਮ ਇੱਦਾਂ ਪਲਾਨ ਨਹੀਂ ਸੀ। ਤੇ ਮੈਂ ਸੋਚਿਆ ਕਿ ਚਲੋ ਗਾਹਕਾਂ ਨੂੰ ਜਾਂ ਕਸਟਮਰ ਨੂੰ ਆਪਾਂ ਇੱਕ ਇੱਦਾਂ ਦੀ ਚੀਜ਼ ਦਈਏ ਜਿਹਦੇ ਨਾਲ ਘੱਟ ਟਾਈਮ ਦੇ ਵਿੱਚ ਜ਼ਿਆਦਾ ਸਟਰੈਂਥ ਵਾਲੀ ਚੀਜ਼ ਦਿੱਤੀ ਜਾ ਸਕੇ, ਜਿਹਦੇ ਵਿੱਚ ਆਪਣਾ ਵੀਟ ਗਰਾਸ, ਮਾਈਕਰੋ ਗ੍ਰੀਨਸ ਜਿਹੜੇ ਹੋ ਗਏ, ਜਿਹੜੇ ਹੋਰ ਨਿਊਟ੍ਰੀਸ਼ਨ ਡੈਂਸ ਜਿਹੜੀਆਂ ਚੀਜ਼ਾਂ ਜਿਵੇਂ ਮੋਰਿੰਗਾ, ਇਹ ਚੀਜ਼ਾਂ ਜਿਹੜੀਆਂ ਹੋ ਗਈਆਂ, ਇਹਨਾਂ ਦੇ ਉੱਪਰ ਮੈਂ ਕੰਮ ਕਰ ਰਿਹਾ ਸੀ।
ਠੀਕ ਹੈ। ਹੂੰ
ਮੈਂ ਸੋਚਿਆ ਨਾਲ ਦੇ ਨਾਲ ਇਹਨਾਂ ਦੀ ਚੀਜ਼ਾਂ ਇੱਦਾਂ ਦੀ ਜਿਹੜੀ ਰੋਜ਼ਮੱਰੇ ਦੀ ਚੀਜ਼ਾਂ ਹੈਗੀਆਂ ਜਿਵੇਂ ਆਟਾ, ਦਾਲ, ਉਹਨਾਂ ਦੇ ਉੱਪਰ ਵੀ ਕੰਮ ਕੀਤਾ ਜਾਏ। ਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਆਟਾ ਮੈਂ ਕਿਸੇ ਨੇੜੇ ਦੀ ਚੱਕੀ ਤੋਂ ਮੰਗਵਾ ਲਵਾਂ ਤੇ ਆਰਗੈਨਿਕ ਕਣਕ ਦਾ ਮੈਂ ਕਿਸੇ ਫਾਰਮਰ ਤੋਂ ਲੈ ਹੀ ਸਕਦਾ ਹੈਗਾ ਜਿਹੜੇ ਗਰੋ ਕਰਦੇ।
ਹੂੰ ਠੀਕ ਹੈ।
ਪਰ ਜਦੋਂ ਇਹ ਸਾਈਕਲ ਕਣਕ ਖਰੀਦਣ ਤੋਂ ਲੈ ਕੇ ਆਟਾ ਬਣਾਉਣ ਤੱਕ ਦਾ ਮੈਂ ਦੇਖਿਆ ਤੇ ਉਹ 'ਚ ਚੋਰੀ ਹੁੰਦੀ ਦੇਖੀ, ਉਹ 'ਚ ਝੂਠ ਬੋਲਦੇ ਲੋਕਾਂ ਨੂੰ ਦੇਖਿਆ, ਮੈਂ ਸੋਚਿਆ ਯਾਰ ਇਹ ਤਾਂ ਗਾਹਕ ਨੂੰ ਬੇਸਿਕਲੀ ਧੋਖਾ ਦਿੱਤਾ ਜਾ ਰਿਹਾ।
ਹੂੰ
ਇੱਕ ਬੰਦਾ, ਤੁਸੀਂ ਇਹ ਮੈਂ, ਕੋਈ ਵੀ ਜਿਹੜੇ ਗਾਹਕ ਸਾਡੇ ਦੇਖ ਰਹੇ, ਕੋਈ ਵੀ ਪੈਸਾ ਇਸ ਗੱਲ ਨਾਲ ਨਹੀਂ ਖਰਚਦਾ ਕਿ ਮੈਨੂੰ ਮਾੜੀ ਚੀਜ਼ ਦਿਓ।
ਬਿਲਕੁਲ।
ਸਸਤੀ ਜ਼ਰੂਰ ਮੰਗ ਸਕਦੇ ਨੇ, ਉਹ ਹੱਕ ਹੈ ਹਰ ਕਸਟਮਰ ਦਾ, ਪਰ ਕੋਈ ਇਹ ਨਹੀਂ ਕਹਿੰਦਾ ਮੈਨੂੰ ਸਸਤੀ ਚੀਜ਼ ਦੇ ਦਿਓ ਤੇ ਨਾਲ ਵੀ ਜ਼ਹਿਰ ਪਾ ਦਿਓ।
ਹੂੰ
ਉਹ ਜ਼ਹਿਰ ਜਿਹੜੀ ਪੈਂਦੀ ਹੈ ਉਹ ਧੋਖਾ ਹੈ। ਮਿੰਕ ਆਰਗੈਨਿਕਸ ਮੈਂ ਜਦੋਂ ਰਿਟੇਲ ਸਟੋਰ ਬਣਾਇਆ ਉਦੋਂ 10-15 ਪ੍ਰੋਡਕਟਸ ਨਾਲ ਸ਼ੁਰੂ ਕੀਤਾ, ਜਿਹਦੇ ਵਿੱਚ ਦੋ ਤਰ੍ਹਾਂ ਦੀਆਂ ਦਾਲਾਂ, ਸਪਰਾਊਟਸ, ਵੀਟ ਗਰਾਸ ਦਾ ਜੂਸ, ਮਾਈਕਰੋ ਗ੍ਰੀਨਸ, ਇਹ ਚੀਜ਼ਾਂ ਸੀਗੀਆਂ।
ਠੀਕ ਹੈ।
ਤੇ ਹੌਲੀ ਹੌਲੀ ਬਾਬੇ ਨੇ ਚਲੋ ਮਿਹਰ ਕੀਤੀ ਜੀ, ਹੌਲੀ ਹੌਲੀ ਕਰਦੇ ਕਰਦੇ ਅੱਜ ਸਾਡੇ ਕੋਲ 250 ਆਈਟਮਾਂ ਨੇ, 250 ਫਾਰਮਰ ਜੁੜੇ ਹੋਏ ਨੇ, 250 ਖੇਤ ਹੈਗੇ ਆਪਣੇ ਕੋਲ ਜੀ, ਜਿਹੜੇ ਸਾਨੂੰ ਐਸੋਸੀਏਸ਼ਨ ਦਾ ਪਾਰਟ ਹੈਗੇ, ਜਿਹੜੇ ਸਾਨੂੰ ਚੀਜ਼ਾਂ ਸਾਰੀਆਂ ਪ੍ਰੋਵਾਈਡ ਕਰਦੇ ਨੇ।
ਠੀਕ ਹੈ। ਹੂੰ
ਤੇ ਅਸੀਂ ਫਿਰ ਆਪਣਾ ਪੈਕ ਹਾਊਸ ਬਣਾਇਆ ਹੋਇਆ, ਆਟੇ ਅਸੀਂ ਆਪਣੇ ਬਣਾਉਂਦੇ ਹਾਂ ਤੇ ਉਹ ਅਸੀਂ ਗਾਹਕਾਂ ਨੂੰ ਪੈਕ ਕਰਕੇ ਦਿੰਦੇ ਹਾਂ। ਤੇ ਗਾਹਕ ਸਾਡੇ, ਤੁਸੀਂ ਕਿਸੇ ਇੱਕ ਦਾ ਵੀ ਫੀਡਬੈਕ ਲੈ ਕੇ ਦੇਖੋ, they will tell you ਕਿ ਬਈ ਜੋ ਪਿਓਰਿਟੀ ਕੁਆਲਿਟੀ ਸਾਡੇ ਪ੍ਰੋਡਕਟ ਵਿੱਚ ਹੈਗੀ ਹੈ ਤੇ ਉਹ ਕਿਸੇ ਚੀਜ਼ 'ਚ ਨਹੀਂ, ਹੋਰ ਕਿਸੇ ਜਗ੍ਹਾ ਤੇ ਨਹੀਂ ਮਿਲਦੀ।
ਹੂੰ ਅਨੁਰਾਗ, ਪਰ ਜਦੋਂ ਪਿਓਰਟੀ ਦੀ ਗੱਲ ਕਰਦੇ ਹਾਂ ਸਿੱਧੇ ਤੌਰ ਤੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਕੋਈ ਵੀ ਤੁਹਾਨੂੰ ਪੈਸਾ ਜਿਹੜਾ ਕਿ ਉਹ ਇਸ ਗੱਲ ਲਈ ਨਹੀਂ ਦਿੰਦਾ ਕਿ ਉਹ ਜ਼ਹਿਰ ਖਾਵੇ ਜਾਂ ਉਹ ਜਿਹੜਾ ਕਿ ਹੈ ਕੋਈ ਮਿਲਾਵਟੀ ਚੀਜ਼ ਖਾਵੇ। ਪਰ ਜਦੋਂ ਅਸੀਂ ਇੱਥੇ ਖੜੇ ਹਾਂ, ਅਸੀਂ dairy farm ਤੇ ਖੜੇ ਹਾਂ, ਜਿਹਦੇ ਕੋਲ ਵੀ ਚਲੇ ਜਾਓ dairy farm ਦਾ ਕੰਮ ਕਰਦਾ ਹੈ, ਉਹ ਕਹਿੰਦਾ ਜੀ ਮੈਂ ਦੁੱਧ ਬਿਲਕੁਲ ਦਰੁਸਤ ਜਿਹੜਾ ਦੁੱਧ ਹੈ ਉਹ ਪ੍ਰੋਡਕਸ਼ਨ ਮੇਰੇ ਕੋਲ ਹੈਗੀ ਹੈ, ਮੇਰੀਆਂ ਗਾਵਾਂ ਜਿਹੜਾ ਮੱਝਾਂ ਨੇ ਉਹ ਦਰੁਸਤ ਨੇ, ਪਸ਼ੂ ਮੇਰਾ ਬਿਲਕੁਲ ਠੀਕ ਹੈ, ਦੁੱਧ ਦੀ ਪ੍ਰੋਡਕਸ਼ਨ ਵੀ ਗੁਣਵੱਤਾ ਵਾਲੀ ਹੈ। ਪਰ ਜਦੋਂ ਕਸਟਮਰ ਦੇ ਘਰ ਤੱਕ ਪਹੁੰਚਦਾ ਉਦੋਂ ਉਹ ਗੁਣਵੱਤਾ ਬਰਕਰਾਰ ਨਹੀਂ ਰਹਿੰਦੀ। ਇਹਦੇ ਪਿੱਛੇ ਕਾਰਨ ਕੀ ਹੈ?
ਕਾਰਨ ਜੀ ਬੜਾ ਸਿੰਪਲ ਜਿਹਾ ਕਾਰਨ ਹੈ ਜੀ, ਪੈਸੇ, ਜ਼ਿਆਦਾ ਪੈਸੇ ਦੀ ਚਾਹ।
ਕਿ ਜਦੋਂ ਮੈਂ ਚਾਹੁੰਦਾ ਕਿ ਮੇਰੇ ਖਰਚੇ ਨਹੀਂ ਪੂਰੇ ਹੁੰਦੇ ਜੀ, ਅੱਜ ਕੱਲ੍ਹ ਨੂੰ ਫੋਨ ਵੀ ਸਾਰਿਆਂ ਨੂੰ ਵੱਡਾ ਸਮਾਰਟਫੋਨ ਚਾਹੀਦਾ, ਉੱਤੇ ਨੈਟਵਰਕ ਵੀ ਪੂਰਾ 4G 5G ਚਾਹੀਦਾ, ਤੇ ਉੱਤੇ ਸਾਡੇ ਐਪਸ ਵੀ ਚਾਹੀਦੀਆਂ, ਤੇ ਅਸੀਂ ਵਧੀਆ ਕੱਪੜੇ ਲੀੜੇ ਪਾ ਕੇ ਆਪਾਂ ਫੋਟੋਆਂ ਖਿੱਚੀਆਂ, ਤੇ ਉਹ ਖਰਚੇ ਅਸੀਂ ਬਹੁਤ ਵਧਾ ਲਏ, ਪਰ ਉਸ ਲੈਵਲ ਤੇ ਅਸੀਂ ਕੁਆਲਿਟੀ ਦੇ ਉੱਪਰ ਜਾਂ ਅਸੀਂ ਉਸ ਹਿਸਾਬ ਨਾਲ ਮਾਰਕੀਟਿੰਗ ਨਹੀਂ ਕਰ ਪਾ ਰਹੇ।
ਹੂੰ ਠੀਕ ਹੈ, ਠੀਕ ਹੈ। ਹੂੰ
ਉਹ ਖਰਚੇ ਪੂਰੇ ਕਰਨ ਵਾਸਤੇ ਅਸੀਂ ਕੀ ਕਰਦੇ ਹੈਗੇ ਆ ਬੇਸਿਕਲੀ ਕਿ ਜਿਹੜਾ ਬੰਦਾ ਹੁਣ ਹੋ ਸਕਦਾ ਜਿੱਥੋਂ ਦੁੱਧ ਜਿਹੜਾ ਚੋ ਰਿਹਾ ਹੈਗਾ ਉਹਦੇ ਮਨ 'ਚ ਖੋਟ ਨਾ ਹੋਵੇ, ਪਰ ਜਿਹੜਾ ਉੱਥੋਂ ਡਿਲੀਵਰੀ ਵਾਸਤੇ ਲੈ ਕੇ ਜਾ ਰਿਹਾ ਉਹ ਪਾਣੀ ਪਾ ਦੇਵੇ।
ਉਹਦੇ ਮਨ ਚ ਆ ਗਿਆ।
ਉਸ ਤੋਂ ਬਾਅਦ ਜਿਹੜਾ ਬੰਦਾ ਹੋ ਸਕਦਾ ਦੁੱਧ ਜਿਹੜਾ ਚੋ ਰਿਹਾ ਹੈਗਾ ਉਹਦੇ ਨਾਲ ਖਰਚੇ ਪੂਰੇ ਹੋਣ, ਉਹ ਚੋਰੀ ਕਰ ਰਿਹਾ ਹੋਵੇ। ਸੋ ਇਹ ਤਾਂ ਅਵੇਅਰਨੈਸ ਜਿਹੜਾ ਕਸਟਮਰ ਹੈਗਾ ਉਹਨੂੰ ਲੈਣੀ ਹੀ ਪੈਣੀ। ਜਦ ਤੱਕ ਤੁਸੀਂ ਭਾਜੀ ਕੱਪੜੇ ਲੀੜੇ ਲੈਂਦੇ ਹੋ, ਤੁਸੀਂ ਇਹ ਸੋਚ ਕੇ ਲੈਂਦੇ ਹੋ ਕਿਹੜਾ ਬ੍ਰਾਂਡ ਹੈ, ਤੁਸੀਂ ਦੇਖ ਕੇ ਲੈਂਦੇ ਹੋ ਕਿਹੜੀ ਕਾਟਨ ਹੈ ਜੀ, ਆਰਗੈਨਿਕ ਕਾਟਨ ਹੈ, ਨਹੀਂ ਕਾਟਨ ਜੀ, ਇਹਦੇ ਵਿੱਚ ਸਿੰਥੈਟਿਕ ਹੈ ਕਿ ਨਹੀਂ ਹੈ, ਪੋਲੀਐਸਟਰ ਹੈ ਕਿ ਨਹੀਂ ਹੈ।
ਹੂੰ ਠੀਕ ਹੈ।
ਤੁਸੀਂ ਫੋਨ ਲੈਂਦੇ ਹੋ, ਤੁਸੀਂ ਲੱਖ ਫੀਚਰ ਦੇਖ ਕੇ ਲੈਂਦੇ ਹੋ।
ਹੂੰ
ਇਹ ਚੀਜ਼ਾਂ ਤੁਸੀਂ ਮੂੰਹ 'ਚ ਨਹੀਂ ਪਾਉਣੀਆਂ, ਤੇ ਜਿਹੜੀ ਚੀਜ਼ ਤੁਸੀਂ ਮੂੰਹ 'ਚ ਪਾਉਣੀ ਹੈ, ਉਹ ਖਾਣੇ ਦੀ ਕੋਈ ਵੀ ਚੀਜ਼, ਉਹਦੇ ਬਾਰੇ ਆਪਾਂ ਕਹਿੰਦੇ ਯਾਰ ਕੋਈ ਨਹੀਂ, ਆਪੇ ਕੋਈ ਤਾਂ ਦੇਖਦਾ ਪਿਆ ਹੋਊਗਾ।
ਕੋਈ ਦੇਖਦਾ ਪਊਗਾ, ਠੀਕ ਹੈ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕੋਈ ਨਾ ਦੇਖਦਾ ਪਿਆ ਹੋਊਗਾ, ਪਰ ਕੋਈ ਪਹਿਲਾਂ ਸਹੀ ਆਪ ਦੇਖਣਾ। ਅੱਛਾ ਅਨੁਰਾਗ, ਮੈਂ ਜੇਕਰ ਡੇਅਰੀ ਫਾਰਮਰ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਡੇਅਰੀ ਫਾਰਮਰ ਜਿਹੜੇ ਡੇਅਰੀਆਂ ਦੇ ਵਿੱਚ ਦੁੱਧ ਪਾਉਂਦੇ ਨੇ ਅੱਗੇ, ਹਨਾ, ਸਟੋਰ ਦੇ ਵਿੱਚ ਦੁੱਧ ਪਾਉਂਦੇ ਨੇ, ਉਹ ਕਹਿ ਰਹੇ ਨੇ ਕਿ ਘਾਟੇ ਦਾ ਸੌਦਾ ਹੈ। Dairy farming ਹੋ ਗਈ ਜਾਂ ਜਿਹੜੇ ਪਸ਼ੂ ਪਾਲਣ ਹੈ, ਘਾਟੇ ਦਾ ਸੌਦਾ ਹੈ, ਉਹ ਬਹੁਤਾ ਖਰਚਾ ਵੀ ਨਹੀਂ ਕਰਦੇ, ਸ਼ਾਇਦ ਉਹ ਘਾਟੇ ਦੇ ਸੌਦੇ ਨੂੰ ਮੁਨਾਫੇ 'ਚ ਜਾਂ ਜਿਹੜਾ ਕਿ ਚਲਾਉਣ ਦੇ ਵਿੱਚ। ਤੁਸੀਂ ਖਰਚਾ ਵੀ ਪੂਰਾ ਕੀਤਾ ਹੋਇਆ, ਬੜਾ ਆਧੁਨਿਕ ਸਿਸਟਮ ਤੁਹਾਡਾ ਲਾਇਆ ਹੋਇਆ ਆ, ਜਾਂ ਇਸ ਤੋਂ ਬਾਅਦ ਤੁਸੀਂ ਉਹ ਦੁੱਧ ਆਪ ਵੇਚਦੇ ਹੋ, ਸ਼ਾਇਦ ਉਹ ਰੁਪਈਆ ਘੱਟ ਰੇਟ ਤੇ ਵੇਚਦੇ ਹੋ, ਕੀ ਘਾਟੇ ਦਾ ਸੌਦਾ ਹੈ ਜਾਂ ਜੇ ਤੁਸੀਂ ਸਾਰਾ ਸਿਸਟਮ ਲਾ ਕੇ ਇੰਨਾ ਪੈਸਾ ਕਰੋੜਾਂ ਰੁਪਈਆ ਲਾ ਕੇ ਵੀ ਤੁਸੀਂ ਇਹਦੇ ਵਿੱਚੋਂ ਕੁਝ ਬਚਾ ਰਹੇ ਹੋ ਜਾਂ ਨਹੀਂ ਬਚਾ ਰਹੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜੇ ਅਸੀਂ ਇਹਨੂੰ ਰਨ ਕਰ ਰਹੇ ਹਾਂ, ਕੁਝ ਬਚ ਰਿਹਾ ਹੋਊਗਾ ਤਾਂ ਹੀ ਰਨ ਕਰ ਰਹੇ ਹਾਂ।
ਪਿਛਲੇ 5-6 ਸਾਲ ਤੋਂ ਹੋ ਗਿਆ, ਮਤਲਬ ਜ਼ਿਆਦਾ ਹੀ ਹੋ ਗਿਆ।
ਜ਼ਿਆਦਾ ਹੋ ਗਿਆ ਜੀ, ਤੁਸੀਂ ਮੇਰੇ ਹਿਸਾਬ ਨਾਲ 2-4 ਵਾਰ ਤਾਂ ਆਪਣੀ ਇੱਥੇ ਵਿਜ਼ਿਟ ਹੋ ਚੁੱਕੀ ਹੈ।
ਬਿਲਕੁਲ ਬਿਲਕੁਲ।
ਸੋ ਨੋ ਡਾਊਟ, ਪਰ ਉਹਦੇ ਵਾਸਤੇ ਤੁਹਾਨੂੰ ਮਾਰਕੀਟ ਆਪਣੀ ਤਿਆਰ ਕਰਨੀ ਪੈਂਦੀ ਹੈ, ਜਿਹਦੇ 'ਚ ਬਹੁਤ ਮਿਹਨਤ ਲੱਗਦੀ ਹੈ।
ਹੂੰ
ਤੁਹਾਨੂੰ ਦੁੱਧ ਦੀ ਕੁਆਲਿਟੀ ਮੇਨਟੇਨ ਕਰਨੀ ਪੈਂਦੀ ਹੈ, ਜਿਹਦੇ 'ਚ ਬਹੁਤ ਮਿਹਨਤ ਲੱਗਦੀ ਹੈ। ਗਾਵਾਂ ਦਾ ਰੱਖ ਰਖਾਅ ਬਹੁਤ ਜ਼ਰੂਰੀ ਹੈ, ਉਹ 'ਚ ਮਿਹਨਤ ਲੱਗਦੀ ਹੈ। ਇਨੀਸ਼ੀਅਲ ਇਨਵੈਸਟਮੈਂਟ ਸਾਡੀ ਬਹੁਤ ਲੱਗੀ ਹੈ।
ਹੂੰ
ਜੇ ਆਪਾਂ ਇਹ ਸਭ ਦੇਖੀਏ, ਜੇ ਇੱਕ ਆਮ ਬੰਦਾ ਨਵਾਂ ਸ਼ੁਰੂ ਕਰਨਾ ਚਾਹੇ ਤਾਂ ਹੋ ਸਕਦਾ ਇਨੀਸ਼ੀਅਲੀ ਪਹਿਲੇ 2-3 ਸਾਲ ਤਾਂ ਆਮ ਹੀ ਕਹਿੰਦੇ ਨਾ ਹੱਟੀ ਚੱਟੀ ਦੇ ਵੱਟੀ ਜਿਹਨੂੰ ਕਹਿੰਦੇ ਨੇ।
ਵੱਟੀ, ਬਿਲਕੁਲ ਬਿਲਕੁਲ ਬਿਲਕੁਲ।
ਸੋ ਜੇ ਆਪਾਂ ਗੱਲ ਕਰੀਏ 3-4 ਸਾਲ ਤਾਂ ਆਮ ਨੁਕਸਾਨ ਹੋਣ ਦੇ ਚਾਂਸ ਹੁੰਦੇ। ਨਾਲੇ ਇਹ ਹੈਗਾ ਲਾਈਵ ਸਟਾਕ।
ਹੂੰ
ਜਦੋਂ ਆਪਾਂ ਗਾਵਾਂ ਦੀ ਗੱਲ ਕਰਦੇ ਹਾਂ, ਇਹ ਬਿਮਾਰ ਵੀ ਹੋ ਸਕਦੀਆਂ, ਇਹਨਾਂ ਨੂੰ ਕੋਈ ਰੋਗ ਹੋ ਸਕਦੇ ਨੇ ਜਿਹੜੇ ਆਮ ਫੈਲਦੇ ਨੇ, ਦੁੱਧ ਦੀ ਪ੍ਰੋਡਕਸ਼ਨ ਘੱਟ ਵੱਧ ਹੋ ਸਕਦੀ ਹੈਗੀ ਹੈ।
ਠੀਕ ਹੈ,
ਪਰ ਇੱਕ ਗੱਲ ਇਹ ਜ਼ਰੂਰ ਤੁਸੀਂ ਸੋਚੋ ਕਿ ਇੱਦਾਂ ਦੇ ਬਹੁਤ ਕਸਟਮਰ, ਬਹੁਤ ਲੋਕ ਹੈਗੇ ਨੇ, ਬਹੁਤ ਇੱਦਾਂ ਦੀ ਪੋਪੂਲੇਸ਼ਨ ਹੈ ਜਿਹੜੇ ਆਪਣੇ ਵਾਸਤੇ ਪਿਓਰ ਖਾਣਾ ਅੱਜ ਡੇਟ 'ਚ ਲੱਭ ਰਹੇ ਨੇ, ਤੇ ਜੇ ਤੁਸੀਂ ਉਹਨਾਂ ਨੂੰ ਇਹ ਵਿਸ਼ਵਾਸ ਕਰਾ ਸਕਦੇ ਹੋ ਕਿ ਤੁਹਾਡਾ ਦੁੱਧ ਪਿਓਰ ਹੈ, ਫਿਰ ਤੁਸੀਂ ਆਪਣਾ ਇੱਕ ਪ੍ਰੀਮੀਅਮ ਲੈ ਸਕਦੇ ਹੋ।
ਬਿਲਕੁਲ ਲੱਭ ਰਹੇ ਨੇ। ਪਰ ਨਹੀਂ, ਮੈਂ ਸਿੰਪਲ ਜੀ ਗੱਲ ਆ, ਜਿਹੜੇ ਹੁਣ ਵਿਅਕਤੀ ਕੋਈ ਵੀਡੀਓ ਦੇਖੇਗਾ ਉਹ ਕਹੇਗਾ ਪਹਿਲਾਂ ਤਾਂ ਵੀ ਇਹਦੇ ਕੋਲ ਇੰਨਾ ਖਰਚਾ ਇਹਨੇ ਕਰ ਲਿਆ, ਉੱਥੇ ਮਸ਼ੀਨ ਤੱਕ ਲਾ ਲਈ, ਉਦੋਂ ਬਾਅਦ ਵੇਚਣਾ ਵੀ ਆਪਦੀ ਦੁਕਾਨ ਤੇ ਜਾ ਕੇ ਆਪਦੇ ਬ੍ਰਾਂਡ ਤੇ ਵੇਚਣਾ, ਤਾਂ ਕੀ ਪੈਸਾ ਬਚ ਰਿਹਾ ਕਿ ਨਹੀਂ ਬਚ ਰਿਹਾ? Dairy farming ਦੇ ਵਿੱਚ ਪੈਸਾ ਹੈ ਕਿ ਨਹੀਂ ਹੈ?
ਦੇਖੋ ਜੀ, ਪੈਸਾ ਇੱਕ ਸਿੱਧੀ ਤੁਹਾਨੂੰ ਮੈਂ ਗੱਲ ਦੱਸਾਂ, ਛੋਟੇ ਸਕੇਲ ਤੇ ਹੋ ਸਕਦਾ ਨਹੀਂ ਹੈਗਾ।
ਠੀਕ ਹੈ,
ਜਦੋਂ ਆਪਾਂ ਥੋੜ੍ਹੇ ਜਿਹੇ ਵੱਧ ਸਕੇਲ ਤੇ ਚੱਲ ਜਾਂਦੇ ਹਾਂ, ਇਹ ਸਾਰੀ ਵੋਲਿਊਮ ਦੀ ਗੇਮ ਹੈ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਹੀ ਬੈਕ ਵੀ ਸਟਰੋਂਗ ਰੱਖਣੀ ਪੈਂਦੀ ਹੈ।
ਓਕੇ।
It is not that easy ਕਿ ਆਪਾਂ ਕਹੀਏ ਕਿ ਲੈ ਜੀ ਤੁਸੀਂ ਗਾਵਾਂ ਰੱਖੋ, ਪਰ ਹਾਂ, ਜੇ ਤੁਸੀਂ ਮਾਰਕੀਟ ਆਪਣੀ ਬਣਾ ਲਈ ਤੇ ਜੇ ਤੁਸੀਂ ਚੀਜ਼ ਅੱਛੀ ਕੁਆਲਿਟੀ ਵਾਲੀ ਦੇ ਰਹੇ ਹੈਗੇ ਹੋ, ਫਿਰ ਤਾਂ ਹਰ ਕਿੱਤੇ 'ਚ ਪੈਸਾ ਹੈਗਾ।
ਅੱਛਾ, ਕਿੰਨੀਆਂ ਗਾਵਾਂ ਨੇ ਤੁਹਾਡੇ ਕੋਲ ਇਸ ਟਾਈਮ?
ਇੱਥੇ 200 ਗਾਵਾਂ ਨੇ ਜੀ।
200 ਗਾਵਾਂ ਨੇ। ਤੇ ਮਿਲਕਿੰਗ ਦੀਆਂ ਕਿੰਨੀਆਂ ਰਹਿੰਦੀਆਂ ਨੇ?
ਇਸ ਟਾਈਮ ਤੇ ਮਿਲਕਿੰਗ ਤੇ 80 ਗਾਵਾਂ ਨੇ ਜੀ।
ਪ੍ਰੋਡਕਸ਼ਨ ਕਿੰਨੀ ਕੁ ਹੋ ਜਾਂਦੀ ਹੈ?
ਤਕਰੀਬਨ 2500, 2400, 2500 ਲੀਟਰ ਦੇ ਅਰਾਊਂਡ ਜੀ ਹੈਗੀ।
ਅੱਛਾ, ਇਹ ਪ੍ਰੋਡਕਸ਼ਨ ਸਾਰੀ ਡੇਲੀ ਕੰਜ਼ਿਊਮ ਹੋ ਰਹੀ ਹੈ?
ਹਾਂਜੀ, ਹੋ ਰਹੀ ਹੈ।
ਮਤਲਬ 2500 ਲੀਟਰ ਜਿਹੜਾ ਦੁੱਧ ਤੁਸੀਂ ਕਹਿੰਦੇ ਹੋ।
ਸਾਡੇ ਤੋਂ ਨੈਸਲੇ ਡਾਇਰੈਕਟ ਖਰੀਦਦਾ ਹੈਗਾ ਜੀ, ਕੋਈ ਬਾਂਧ ਨਹੀਂ, ਅਸੀਂ ਜਿੰਨਾ ਉਹਨਾਂ ਨੂੰ ਦੇਣਾ ਚਾਹੀਏ ਦੇ ਸਕਦੇ ਹਾਂ।
ਠੀਕ ਹੈ, ਠੀਕ ਹੈ,
ਕਾਰਨ ਇਹ ਹੈ ਕਿ ਸਾਡੀ ਪਿਓਰਿਟੀ ਜਿਹੜੀ ਹੈ, ਉਹਦੇ ਵਾਸਤੇ ਨੈਸਲੇ ਇੱਥੇ ਕਿੰਨੀ ਵਾਰੀ ਵਿਜ਼ਿਟਸ ਕਰਾ ਚੁੱਕਾ ਹੈਗਾ। ਉਸ ਤੋਂ ਬਾਅਦ ਨੈਸਲੇ ਦੀ ਆਪਣੀਆਂ ਕਰੋੜਾਂ ਦੀ ਲੈਬਸ ਹੈਗੀਆਂ, ਉਹ 'ਚੋਂ ਟੈਸਟ ਕਰਦੇ ਤੇ ਸਾਨੂੰ ਹਰ ਹਫਤੇ, ਹਰ ਮਹੀਨੇ ਜਦੋਂ ਵੀ ਪੇ ਆਊਟਸ ਹੁੰਦੇ ਨੇ, we are given extra bonus points for quality.
ਕੀ ਬਾਤ ਹੈ।
ਤੇ ਉਸ ਤੋਂ ਬਾਅਦ ਜਿਹੜੇ ਸਾਡੀ ਆਪਣੀ ਕਸਟਮਰ ਬੇਸ ਹੈਗਾ, ਦੇਖੋ ਨੈਸਲੇ ਵਰਗੀ ਜਿਹੜੀ ਵੱਡੀਆਂ ਕਮਰਸ਼ੀਅਲ ਕੰਪਨੀਆਂ ਨੇ, they are making milk powder out of it, ਜਿਹੜੇ ਬੱਚਿਆਂ ਨੂੰ ਦੁੱਧ ਦਾ ਪਾਊਡਰ ਦਿਆ ਜਾਂਦਾ। ਅਸੀਂ ਚਾਹੁੰਦੇ ਹਾਂ ਕਿ ਜੇ ਇਹ ਦੁੱਧ ਪਿਓਰਿਟੀ ਨਾਲ ਕਸਟਮਰ ਆਪ ਪੀਏ, ਆਪਣੇ ਬੱਚਿਆਂ ਨੂੰ ਦੇ, ਆਪਣੇ ਵੱਡਿਆਂ ਬਜ਼ੁਰਗਾਂ ਨੂੰ ਦੇਵੇ, ਤੇ ਉਹ ਸਾਡੀ ਜ਼ਿਆਦਾ ਚਾਹ ਹੈਗੀ ਹੈ। ਬਾਕੀ ਨੈਚੁਰਲੀ ਜੀ ਦੇਖੋ, ਜੇ ਸਾਡੇ ਕੋਲ ਪ੍ਰੋਡਕਸ਼ਨ ਹੈਗੀ ਤਾਂ ਸਪਲਾਈ ਤਾਂ ਸਾਨੂੰ ਬਣਾਉਣੀ ਹੀ ਪੈਣੀ ਹੈ।
ਉਹਨਾਂ ਅਗਲਾ ਜਿਹੜਾ ਸਵਾਲ ਉਹ ਡਿਮਾਂਡ ਤੇ ਸਪਲਾਈ ਨਾਲ ਜੁੜਿਆ ਹੋਇਆ ਹਨਾ। ਡਿਮਾਂਡ ਤੇ ਸਪਲਾਈ, ਕਿਉਂਕਿ ਡਿਮਾਂਡ ਵੱਧਦੀ ਹੈ ਤਾਂ ਸਪਲਾਈ ਪੂਰਾ ਕਰਨ ਦੇ ਲਈ ਕਿਹਾ ਜਾਂਦਾ ਹੈ ਕਿ ਉਹ ਵਿੱਚ ਘਪਲੇਬਾਜ਼ੀ ਹੋ ਜਾਂਦੀ ਹੈ, ਦੁੱਧ ਨਕਲੀ ਆਉਣ ਦੀਆਂ ਖਬਰਾਂ ਬਹੁਤ ਸਾਰੀਆਂ ਸਾਹਮਣੇ ਆਈਆਂ, 50% ਤੋਂ ਵੱਧ ਦੁੱਧ ਨਕਲੀ ਹੀ ਪੀਤਾ ਜਾ ਰਿਹਾ।
ਹਾਂਜੀ,
ਉਹ ਨਕਲੀ ਦੁੱਧ ਹੁੰਦਾ ਕੀ ਹੈ ਸਿੱਧੇ ਤੌਰ ਤੇ ਆ, ਕਿੱਥੇ ਹੁੰਦਾ, ਕਿਵੇਂ ਬਣਦਾ, ਕੀ ਉਹ ਗਾਵਾਂ ਮੱਝਾਂ ਦੁੱਧਾਂ ਦੇ ਵਿੱਚ ਕੁਛ ਨਾ ਕੁਛ ਮਿਲਾਇਆ ਜਾਂਦਾ ਜਾਂ ਕਦੇ ਵੱਖਰੇ ਤੌਰ ਤੇ ਫੈਕਟਰੀਆਂ ਲੱਗ ਗਈਆਂ?
ਦੇਖੋ, ਬਹੁਤਾ ਡਿਟੇਲ ਤਾਂ ਮੈਨੂੰ ਨਹੀਂ ਪਤਾ ਕਿਉਂਕਿ ਇੱਦਾਂ ਦਾ ਕੋਈ ਸਾਨੂੰ ਨਹੀਂ ਜਾਣਕਾਰੀ, ਬਟ ਜਿੰਨਾ ਕੁ ਮੈਂ ਤੁਹਾਨੂੰ ਦੱਸ ਸਕਦਾ, ਦੇਖੋ ਨਕਲੀ ਦੁੱਧ ਦੋ ਤਿੰਨ ਤਰੀਕੇ। ਇੱਕ ਤਾਂ ਹੁੰਦਾ ਕਿ ਦੁੱਧ 'ਚ ਪਾਣੀ ਮਿਲਾ ਕੇ ਦੁੱਧ ਦੀ ਕਪੈਸਿਟੀ ਵਧਾ ਲਈ। ਉਸ ਤੋਂ ਬਾਅਦ ਸਟਾਰਚ ਸਟੂਰਚ ਪਾ ਕੇ ਜਿਹੜਾ ਪਾਊਡਰ ਹੁੰਦੇ ਨੇ, ਉਹ ਪਾਊਡਰ ਤੁਸੀਂ ਦੇਸ਼ 'ਚੋਂ ਕਿਤੋਂ ਵੀ ਲੈ ਲਓ, ਉਹ SMP ਉਹਨੂੰ ਕਹਿੰਦੇ, ਸਕਿਮ ਮਿਲਕ ਪਾਊਡਰ, ਉਹ 'ਚ ਪਾਣੀ ਪਾ ਕੇ ਉਹ ਦੁੱਧ ਬਣਾ ਲਿਆ ਜਾਂ ਦੁੱਧ ਦੇ ਵਿੱਚ ਉਹਨੂੰ ਮਿਕਸ ਕਰਕੇ।
ਠੀਕ ਹੈ,
ਤੁਸੀਂ ਸਿੰਪਲ ਜਿਹਾ ਟੈਸਟ ਹੈ ਜੀ, ਅੱਜ ਦੀ ਡੇਟ ਵਿੱਚ ਦੁੱਧ ਜਿਹੜਾ ਇੱਕ ਪੈਰੀਸ਼ੇਬਲ ਆਈਟਮ ਹੈ, ਇੱਕ ਦਿਨ ਦੋ ਦਿਨ ਤੋਂ ਬਾਅਦ ਤੁਸੀਂ ਨਹੀਂ ਰੱਖ ਸਕਦੇ, ਜੇ ਤੁਸੀਂ ਠੰਡਾ ਵੀ ਰੱਖ ਲਓ, ਠੀਕ ਹੈ।
ਬਸ, ਬਿਲਕੁਲ ਬਿਲਕੁਲ,
ਇਹਦਾ ਮਤਲਬ ਇਹ ਹੈ ਕਿ ਜੇ ਕਿਸੇ ਦੋਧੀ ਕੋਲ ਦੁੱਧ ਇੱਕ ਕਪੈਸਿਟੀ ਹੈਗੀ ਹੈ, ਉਹਨੇ ਕਿਤੇ ਨਾ ਕਿਤੇ ਉਹਦੀ ਡਿਮਾਂਡ ਬਣਾਈ ਹੋਏਗੀ, ਚਾਹੇ ਡਾਇਰੈਕਟ ਦੁੱਧ ਦੀ ਜਾਂ ਪਨੀਰ ਦਹੀਂ ਦੇ ਫਾਰਮ ਦੇ ਵਿੱਚ।
ਠੀਕ ਹੈ, ਠੀਕ ਹੈ।
ਜੇ ਤੁਸੀਂ ਅੱਜ ਉਹਨੂੰ ਕਹਿੰਦੇ ਯਾਰ ਕੱਲ੍ਹ ਤੂੰ ਮੈਨੂੰ 300-400 ਲੀਟਰ ਦੇ ਸਕਦਾ, ਸਾਡੇ ਤਾਂ ਘਰੇ ਭੋਗ ਹੈ ਜੀ, ਤੇ ਉਹ ਕਹਿੰਦਾ ਹਾਂ, ਉਹ ਕਿੱਥੋਂ ਲਿਆਊਗਾ?
ਆਹ ਸਵਾਲ ਹੈ, ਇਹ ਆਮ ਬੰਦੇ ਦਾ ਸਵਾਲ ਹੈ। ਮੰਨ ਲਓ ਮੈਂ ਅਨੁਰਾਗ ਦੇ ਫਾਰਮ ਤੇ ਆਇਆ, ਅਨੁਰਾਗ ਨੇ ਕਹਿਤਾ ਵੀ ਸਵੇਰੇ 4 ਵਜੇ ਤੋਂ ਲੈ ਕੇ 5 ਵਜੇ ਤੱਕ ਮਿਲਕਿੰਗ ਹੁੰਦੀ ਆ, ਦੁੱਧ ਉਦੋਂ ਸਾਨੂੰ ਕੁਆਂਟੀਟੀ 'ਚ ਮਿਲ ਜਾਏਗਾ, ਜਾਂ ਸ਼ਾਮ ਨੂੰ 4 ਤੋਂ 5 ਹੁੰਦੀ ਹੈ।
ਹਾਂਜੀ,
ਜੇ ਮੈਂ ਇਕੱਠਾ ਲੈਣਾ ਕੋਈ 200 300 ਕੁਆਂਟਲ ਲੈਣਾ, ਉਹ ਇੱਥੋਂ ਲੈ ਸਕਦਾ।
ਬਿਲਕੁਲ
ਇਹ ਤੋਂ ਇਲਾਵਾ ਸ਼ਾਇਦ ਅਨੁਰਾਗ ਜਵਾਬ ਦੇ ਦੇ ਮੈਨੂੰ, ਠੀਕ ਹੈ, ਪਰ ਬਹੁਤੇ ਲੋਕ ਜਵਾਬ ਨਹੀਂ ਦਿੰਦੇ।
ਬਿਲਕੁਲ ਜੀ, ਬਿਲਕੁਲ ਨਹੀਂ ਦਿੰਦੇ ਜਵਾਬ। ਉਹਦਾ ਹੁਣ ਤਰੀਕਾ ਕੀ ਹੈ, ਜਿਵੇਂ ਬਹੁਤ ਸਾਰੇ ਫੂਡ ਸੇਫਟੀ ਅਫਸਰ, ਮੈਂ ਕਹਿੰਦਾ ਜਿੰਨੀ ਟੈਸਟਿੰਗ ਦੁੱਧ ਦੀ ਸੇਫਟੀ ਡਿਪਾਰਟਮੈਂਟ ਕਰਦਾ ਹੈਗਾ, ਹੋਰ ਕਿਸੇ ਦੀ ਨਹੀਂ ਕਰਦਾ ਹੋਊਗਾ, ਕਿਉਂਕਿ ਦੁੱਧ ਦੇ ਵਿੱਚ ਇੱਦਾਂ ਕਿ ਮਿਲਾਵਟਾਂ ਬਹੁਤ ਜ਼ਿਆਦਾ ਹੈਗੀਆਂ।
ਠੀਕ ਹੈ,
ਉਹਦੇ ਵਿੱਚ ਮਿਲਾਵਟ ਪਾਣੀ ਤੋਂ ਲੈ ਕੇ, ਯੂਰੀਆ ਤੋਂ ਲੈ ਕੇ, ਡਿਟਰਜੈਂਟ ਤੋਂ ਲੈ ਕੇ, ਕਿਹੜੇ ਕੈਮੀਕਲ ਨਹੀਂ ਹੈਗੇ, ਮੈਲਾਮਾਈਨ ਪੈਂਦਾ ਜੀ ਵਿੱਚ।
ਮੈਲਾਮਾਈਨ ਤੱਕ ਵੀ ਮਿਲ ਜਾਂਦਾ, ਬਿਲਕੁਲ
ਉਹ ਮੈਲਾਮਾਈਨ ਪਾ ਕੇ ਤੁਸੀਂ ਬਹੁਤ ਸਾਰੀ ਵੀਡੀਓਜ਼ ਨੈਟ ਤੇ ਦੇਖੀਆਂ ਹੋਣਗੀਆਂ।
ਬਿਲਕੁਲ ਬਿਲਕੁਲ।
ਤੇ ਇਹ ਸਭ ਤਾਂ ਚੱਲਦਾ ਹੀ ਹੈ ਜੀ ਇਹਦੇ ਨਾਲ। ਇਹ ਤਾਂ ਮਤਲਬ ਆਮ ਹੈ, ਮਤਲਬ it is everywhere, ਤੁਸੀਂ ਦੇਖ ਸਕਦੇ ਹੋ।
ਪੰਜਾਬ 'ਚ ਹੈ ਵੈਸੇ ਇਹ ਚੀਜ਼ਾਂ?
ਕਿੱਥੇ ਨਹੀਂ ਹੈਗਾ? ਕਿੱਥੇ ਨਹੀਂ ਹੈ?
ਨਹੀਂ, ਅਦਰ ਕੰਟਰੀਜ਼ ਅਸੀਂ ਕਹਿ ਸਕਦੇ, ਅਦਰ ਕੰਟਰੀ, ਚੱਲ ਮੈਂ ਕਹਿੰਦਾ ਅਦਰ ਸਟੇਟ 'ਚ ਅਸੀਂ ਕਹਿ ਸਕਦੇ ਜਿੱਥੇ ਸ਼ਾਇਦ ਕੈਟਲਸ ਨਹੀਂ ਹੈ, ਕਿ ਜਿੱਥੇ ਇਹ ਦੁਧਾਰੂ ਪਸ਼ੂਆਂ ਦਾ ਕੰਮ ਬਹੁਤ ਘੱਟ ਹੋਵੇਗਾ, ਕਿਉਂਕਿ ਪੰਜਾਬ ਦੇ ਬਹੁਤੇ ਪਰਿਵਾਰ ਤਾਂ ਪਲਦੇ ਹੀ ਇਸ ਚੀਜ਼ ਤੇ ਆ।
ਬਿਲਕੁਲ, ਤੁਸੀਂ ਦੇਖੋ, ਬਿਲਕੁਲ ਸਹੀ ਗੱਲ ਕਹਿ ਰਹੇ ਹੈਗੇ ਹੋ ਕਿ ਜਿੱਥੇ ਇੱਕ ਬੰਦੇ ਦੇ ਦਿਮਾਗ 'ਚ ਚੋਰ ਆ ਗਿਆ, ਉਹਨੂੰ ਫਿਰ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਗਾਹਕ ਦੇ ਢਿੱਡ 'ਚ ਜ਼ਹਿਰ ਜਾ ਰਿਹਾ, ਦੁੱਧ ਜਾ ਰਿਹਾ ਹੈਗਾ। ਤੇ ਜੇ ਐਦਾਂ ਦੇ ਫਾਰਮਰ ਵੀ ਹੈਗੇ ਨੇ ਜਿਹੜੇ ਬਹੁਤ ਪਾਰਟਿਕੂਲਰ ਨੇ, ਜਿਹੜੇ ਮੰਨੇ ਹੋਏ ਨੇ, ਜਿਹੜੇ ਕਹਿੰਦੇ ਕਿ ਨਹੀਂ ਜੀ, ਅਸੀਂ ਨਹੀਂ ਮਿਲਾਵਟ ਕਰਨੀ ਹੈਗੀ, ਤੇ ਉਹ ਵੀ ਆਪਣਾ ਕਰਦੇ। ਸੋ ਮਿਲਾਵਟਾਂ ਤਾਂ ਹੈਗੀਆਂ ਹੀ ਨੇ ਜੀ, ਇਸ ਗੱਲ ਤੋਂ ਆਪਾਂ ਨਾ ਕਰ ਹੀ ਨਹੀਂ ਸਕਦੇ ਨਾ ਜੀ। ਜੇ ਦੁੱਧ ਦੀ ਸਪਲਾਈ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਰਿਪੋਰਟਾਂ ਕਹਿੰਦੀਆਂ ਕਿ ਸਪਲਾਈ ਘੱਟ ਹੈ, ਡਿਮਾਂਡ ਜ਼ਿਆਦਾ, ਉਹ ਪੂਰੀ ਕਿੱਦਾਂ ਹੋ ਰਹੀ ਹੈ?
ਠੀਕ ਹੈ,
ਉਹ ਇਦਾਂ ਹੀ ਪੂਰੀ ਹੋ ਰਹੀ ਹੈ।
ਕਿਉਂਕਿ ਅੱਗੇ ਸੀਜ਼ਨ ਆ ਗਿਆ ਜਿਹੜਾ ਫੈਸਟੀਵਲ ਸੀਜ਼ਨ, ਇਸ ਦੌਰਾਨ ਵਿਭਾਗ ਨੇ ਬਹੁਤ ਛਾਪੇ ਮਾਰਨੇ ਆ, ਸ਼ਿਕਾਇਤਾਂ ਬੜੀਆਂ ਆਉਣੀਆਂ, ਕਿਉਂਕਿ ਹਲਵਾਈਆਂ ਨੇ ਪਹਿਲਾਂ ਆਰਡਰ ਦੇਣੇ ਸ਼ੁਰੂ ਕਰ ਦਿੰਦੇ ਆ, ਉਹ ਮਠਿਆਈਆਂ ਵੀ ਕੋਈ 4-5 ਦਿਨ ਪਹਿਲਾਂ ਤੋਂ ਤਿਆਰ ਹੋਣ ਲੱਗ ਪੈਂਦੀਆਂ ਨੇ।
ਹਾਂਜੀ, ਬਿਲਕੁਲ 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 ਜੀ।
ਹੁਣ ਜਦੋਂ ਅਨੁਰਾਗ ਸੇਫਟੀ ਦੀ ਗੱਲ ਆ ਜਾਂਦੀ ਆ, ਦੁੱਧ ਤਾਂ ਘਰੇ ਜਾਣਾ ਆ, ਘਰੇ ਪੈਕਟਾਂ 'ਚ ਵੀ ਆ ਜਾਣਾ ਜਾਂ ਮਤਲਬ ਦੋਜੀ ਪਾ ਜਾਂਦੇ ਨੇ, ਹਨਾ, ਘਰੇ ਕਿਵੇਂ ਚੈੱਕ ਕੀਤਾ ਜਾ ਸਕਦਾ ਹੈ? ਕੋਈ ਸੌਖੇ ਜਿਹੇ ਤਰੀਕੇ?
ਸੌਖੇ ਜਿਹੇ ਤਰੀਕੇ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਤਰੀਕੇ ਕੁਝ ਹੱਦ ਤੱਕ ਤੁਹਾਨੂੰ ਹੈਲਪ ਕਰ ਸਕਦੇ। ਜਿਵੇਂ ਜੇ ਆਪਾਂ ਗੱਲ ਕਰੀਏ ਕਿ ਦੁੱਧ ਜਿੰਨਾ ਤੁਸੀਂ ਬਰਾਬਰ ਮਾਤਰਾ 'ਚ ਦੁੱਧ ਤੇ ਪਾਣੀ ਲੈ ਲੈਣਾ, ਇੱਕ ਜਿਵੇਂ ਗਲਾਸ ਟਾਈਪ ਜਾਂ ਸ਼ੀਸ਼ੇ ਦੇ ਚੀਜ਼ ਦੇ ਵਿੱਚ ਰੱਖ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰੋ।
ਠੀਕ ਹੈ।
ਜੇ ਉਹ 'ਚ ਝੱਗ ਬਣਦੀ ਹੈ ਤਾਂ ਉਹ 'ਚ ਅਡਲਟ੍ਰੇਸ਼ਨ ਹੈਗੀ ਹੈ।
ਝੱਗ ਉੱਪਰਲੇ ਪਾਸੇ ਜੇ ਆਊਗੀ ਤਾਂ
ਹਾਂ, ਜੇ ਆਉਂਦੀ ਹੈ ਤਾਂ ਉਹ 'ਚ ਅਡਲਟ੍ਰੇਸ਼ਨ ਹੈਗੀ ਹੈ। ਜੇ ਝੱਗ ਨਹੀਂ ਬਣਦੀ ਤਾਂ ਦੁੱਧ ਪਿਓਰ ਹੈ।
ਠੀਕ ਹੈ, ਠੀਕ ਹੈ,
ਸਟਾਰਚ ਟੈਸਟ ਕੀਤਾ ਜਾ ਸਕਦਾ ਹੈ ਕਿ ਟਿੰਚਰ ਆਇਓਡੀਨ ਪਾ ਕੇ ਦੇਖੋ, ਜੇ ਉਹਦਾ ਰੰਗ ਜਿਵੇਂ ਹੈਗਾ ਬਲੂ ਵੱਲ ਜਾਂਦਾ ਹੈਗਾ, ਫਿਰ ਉਹ 'ਚ ਸਟਾਰਚ ਐਡਡ ਹੋ ਸਕਦਾ ਹੈਗਾ, ਕਿਉਂਕਿ ਸਟਾਰਚ ਨਾਲ ਦੁੱਧ ਗਾੜਾ ਕਰਕੇ ਉਹਦੀ ਮਲਾਈ ਮੋਟੀ ਕੀਤੀ ਜਾਂਦੀ, ਕਿਉਂਕਿ ਆਮ ਜਨਤਾ ਮੰਗਦੀ ਆ, ਮਲਾਈ ਨਹੀਂ ਹੁੰਦੀ, ਮਲਾਈ ਨਹੀਂ ਆਉਂਦੀ, ਮਲਾਈ ਨਹੀਂ ਆਉਂਦੀ।
ਠੀਕ ਹੈ। ਮਲਾਈ ਬਹੁਤ ਮੋਟੀ ਹੁੰਦੀ ਆ।
ਇਹ ਆਮ ਸਾਡੇ ਨਾਲ ਲੜਾਈ ਝਗੜਾ ਰਹਿੰਦਾ। ਅਸੀਂ ਕਹਿੰਦੇ ਆ। ਦੂਜੀ ਤੀਜੀ ਗੱਲ, ਇੱਕ ਬਹੁਤ ਸਿੰਪਲ ਜਿਹਾ ਟੈਸਟ ਹੈ, ਟੇਸਟ ਚੇਂਜ ਹੁੰਦਾ ਜੀ ਦੁੱਧ ਦਾ। ਜੇ ਸਾਰਾ ਸਾਲ ਪਸ਼ੂ ਦਾ ਚਾਰਾ ਚੇਂਜ ਹੋ ਰਿਹਾ ਹੈ, ਮੌਸਮ ਚੇਂਜ ਹੋ ਰਿਹਾ, ਉਹਦਾ ਈਟਿੰਗ ਪੈਟਰਨ, ਉਹਦਾ ਡਰਿੰਕਿੰਗ ਪੈਟਰਨ ਪਾਣੀ ਦਾ ਚੇਂਜ ਹੋ ਰਿਹਾ ਹੈ, ਤਾਂ ਕਿਆ ਤੁਹਾਡੇ ਜਿਹੜਾ ਤੁਸੀਂ ਦੁੱਧ ਪੀ ਰਹੇ ਹੋ ਉਹਦਾ ਟੇਸਟ ਚੇਂਜ ਹੋ ਰਿਹਾ? ਜੇ ਨਹੀਂ ਹੋ ਰਿਹਾ ਤਾਂ ਉਹ ਕੋਈ ਰੈਸਪੀ ਬੇਸਡ ਮਿਲਕ ਹੈ। ਉਹ ਹੋ ਸਕਦਾ ਪਾਊਡਰ ਨਾਲ ਬਣ ਰਿਹਾ ਹੋਵੇ ਜਾਂ ਹੋ ਸਕਦਾ ਉਹ ਇੱਕ ਰੈਸਪੀ ਬਣੀ ਹੋਈ ਵੀ ਹੋਵੇ, ਤਾਂ ਹੀ ਸਾਰਾ ਸਾਲ ਉਹਦਾ ਟੇਸਟ ਸੇਮ ਰਹਿ ਸਕਦਾ ਹੈ। ਉਸ ਤੋਂ ਬਾਅਦ ਪੀਐਚ ਟੈਸਟ ਕੀਤਾ ਜਾ ਸਕਦਾ, ਪੀਐਚ ਸਟ੍ਰਿਪਸ ਆਉਂਦੀਆਂ, ਪੀਐਚ ਸੋਲੂਸ਼ਨ ਆਉਂਦਾ। ਦੁੱਧ ਜਿਹੜਾ ਪਿਓਰ ਹੈ, ਉਹਦਾ ਜਿਹੜਾ ਪੀਐਚ ਦੀ ਆਪਾਂ ਗੱਲ ਕਰੀਏ, ਪੀਐਚ ਹੁੰਦਾ ਪੋਟੈਂਸ਼ੀਅਲ ਆਫ ਹਾਈਡਰੋਜਨ ਆਇਨਸ, ਕਿ ਉਹਦਾ ਐਸਿਡਿਟੀ ਉਹ 'ਚ ਕਿੰਨੀ ਹੈਗੀ, 6.5 ਤੋਂ 6.7 ਹੋਣਾ ਚਾਹੀਦਾ ਹੈਗਾ।
ਹਾਈਡਰੋਜਨ,
That is the ideal pH level of pure milk.
ਠੀਕ ਹੈ। ਹਾਲਾਂਕਿ ਮਿਲਾਵਟ ਦੀ ਗੱਲ ਤੱਕ ਪਹੁੰਚ ਚੁੱਕੀ ਹੈ ਅਨੁਰਾਗ ਕਿ ਅੱਜ ਕੱਲ੍ਹ ਡਾਕਟਰ ਕੋਲ ਜਦੋਂ ਦਵਾਈ ਲੈਣ ਜਾਈਦਾ ਨਾ ਕਿਸੇ ਵੀ ਬਿਮਾਰੀ ਦਾ, ਉਹ ਸਭ ਤੋਂ ਪਹਿਲਾਂ ਚਿੱਟੀਆਂ ਚੀਜ਼ਾਂ ਬੰਦ ਕਰਾਉਂਦਾ ਤੇ ਸਭ ਤੋਂ ਵੱਧ ਡੇਅਰੀ ਪ੍ਰੋਡਕਟ ਬੰਦ ਕਰਾਏ ਜਾਂਦੇ ਨੇ।
ਹਾਂਜੀ, ਉਹਦਾ ਇੱਕ ਹੋਰ ਵੀ ਕਾਰਨ ਹੈ, ਕਿਉਂਕਿ ਇਹ 'ਚ ਅੱਜ ਕੱਲ੍ਹ ਹਾਰਮੋਨਸ ਬਹੁਤ ਯੂਜ਼ ਹੋਣ ਲੱਗ ਪਏ।
ਤੂੜੀ ਸਹੀ ਢੰਗ ਨਾਲ ਨਾ ਰੱਖੀ ਹੋਣ ਕਰਕੇ ਐਲਫਾ ਟੌਕਸਿਨ ਵਿੱਚ ਆ ਗਿਆ, ਫੰਗਸ ਜਿਹੜੀ ਹੈਗੀ ਹੈ, ਉਹ ਟੌਕਸਿਨ ਬੱਚਿਆਂ ਦੇ ਸਰੀਰ 'ਚ ਜਾ ਰਹੇ ਨੇ, ਉਹ ਬਹੁਤ ਪ੍ਰੋਬਲਮ ਕਰ ਰਿਹਾ।
ਠੀਕ ਹੈ, ਠੀਕ ਹੈ।
ਜਿਹੜੇ ਆਕਸੀਟੋਸਿਨ ਵਰਗੇ ਹਾਰਮੋਨ ਹੈ, ਪਿੱਛੇ ਮੇਰੀ ਇੱਕ YouTube ਤੇ ਵੀਡੀਓ ਆਈ ਸੀਗੀ, ਉੱਥੇ ਕਿਸੇ ਨੇ ਪੁੱਛਿਆ ਕਿ ਲੈ ਵੀ ਆਕਸੀਟੋਸਿਨ ਤਾਂ ਦੁੱਧ 'ਚ ਜਾਂਦਾ ਨਹੀਂ, ਤੁਸੀਂ ਕਿੱਦਾਂ ਐਵੇਂ ਕਹੀ ਜਾਂਦੇ ਹੋ? ਨਹੀਂ, ਤੁਸੀਂ ਰਿਸਰਚਾਂ ਪੜ੍ਹੋ। ਮੇਰਾ ਸਾਰਾ ਦਿਨ ਦਾ ਇਹੀ ਕੰਮ ਹੈ, ਅਸੀਂ ਰਿਸਰਚਾਂ ਪੜ੍ਹ ਕੇ ਗੱਲ ਕਰਦੇ ਹਾਂ। ਆਕਸੀਟੋਸਿਨ ਜੇ ਐਕਸੈਸ ਅਮਾਉਂਟ ਦੇ ਵਿੱਚ ਬਲੱਡ ਦੇ ਵਿੱਚ ਹੈਗਾ, ਉਹਨੇ ਮਿਲਕ ਦੇ ਵਿੱਚ ਕਿਤੇ ਨਾ ਕਿਤੇ।
ਇਹ ਜਾਂਦਾ ਕਿਵੇਂ ਹੈ? ਮਤਲਬ ਇਹ ਚੀਜ਼ਾਂ ਬਣਦੀਆਂ ਕਿਵੇਂ? ਤੂੜੀ ਜੇ ਉਹ ਖੁੱਲੀ ਪਈ ਰਵੇ ਜਾਂ ਇਦਾਂ ਹੋ ਜਾਂਦਾ?
ਹਾਂਜੀ, ਦੇਖੋ ਨਾ, ਤੂੜੀ ਦੇ ਵਿੱਚ ਮੋਇਸਚਰ ਹੈ।
ਠੀਕ ਹੈ,
ਆਪਾਂ ਦੇਖੋ ਤੁਸੀਂ, ਮੈਂ ਤੁਹਾਨੂੰ ਮਸ਼ਰੂਮ ਬਾਰੇ ਹੁਣੇ ਦੱਸ ਰਿਹਾ ਸੀ, ਆਪਾਂ ਮਸ਼ਰੂਮ ਦੇ ਫਾਰਮਿੰਗ ਵੀ ਜਿਵੇਂ ਆਪਾਂ ਹੈਗੇ ਸਰਟੀਫਾਈਡ ਹੈਗੇ ਉਹਦੇ ਵਾਸਤੇ, ਤੇ ਤੂੜੀ ਇੱਕ ਰਾਅ ਮਟੀਰੀਅਲ ਹੈ ਮਸ਼ਰੂਮ ਉਗਾਉਣ ਵਾਸਤੇ।
ਬਿਲਕੁਲ ਬਿਲਕੁਲ।
ਉਹਦੇ ਤੇ ਮਸ਼ਰੂਮ ਕੀ ਹੈ? ਫੰਗਸ ਹੈ।
ਫੰਗਸ ਹੈ।
ਤੇ ਜੇ ਤੂੜੀ ਨੂੰ ਮੋਇਸਚਰ ਮਿਲ ਗਿਆ, ਉਹਨੂੰ ਟੈਂਪਰੇਚਰ ਮਿਲ ਗਿਆ, ਜਿਹੜੀ ਹਿਊਮਿਡਿਟੀ ਵਗੈਰਾ ਤੁਸੀਂ ਰੱਖ ਲਿਆ, ਤੇ ਉਹ 'ਚ ਫੰਗਸ ਗਰੋ ਹੋ ਜਾਣੀ। ਉਹ ਜਿਹੜਾ ਫੰਗਸ ਦਾ ਐਕਸਕ੍ਰੀਟਾ ਹੈਗਾ, ਉਹ ਉਹਦੇ ਵਿੱਚ ਟੌਕਸਿਨਸ ਹੁੰਦੇ ਨੇ, ਉਹ ਅਲਫਾ ਟੌਕਸਿਨ ਦੁੱਧ ਦੇ ਰਾਹੀਂ ਬੱਚਿਆਂ ਦੇ ਸਰੀਰ ਦੇ ਵਿੱਚ ਜਾਂਦੇ ਨੇ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹਾਰਮੋਨਸ ਦੀ, ਅੱਜ ਕੱਲ੍ਹ ਕਹਿੰਦਾ ਤੁਸੀਂ ਗੁਰਦਾਸ ਮਾਨ ਸਾਹਿਬ ਦਾ ਗਾਣਾ ਸੁਣਿਆ ਹੋਵੇਗਾ, ਟੀਕਿਆਂ ਤੇ ਗਿੱਧ ਗਈ ਦੇ ਗਈਆਂ ਦੁੱਧ ਦੇਣ ਜੀ ਦੀ, ਉਹ ਕੀ, ਉਹ ਟੀਕੇ ਕਾਹਦੇ ਨੇ?
ਬਿਲਕੁਲ ਬਿਲਕੁਲ।
ਉਹ ਆਕਸੀਟੋਸਿਨ ਦੇ ਟੀਕੇ ਨੇ। ਗਾਂ ਦੇ ਕੋਲ ਬੱਚਾ ਹੈ ਨਹੀਂਗਾ, ਪਰ ਉਹਨੂੰ ਆਕਸੀਟੋਸਿਨ ਦਾ ਟੀਕਾ ਲਾਇਆ। ਆਕਸੀਟੋਸਿਨ ਕੀ ਹੈ? ਮਦਰਲੀ ਹਾਰਮੋਨ। ਉਹਦੇ ਨਾਲ ਕੀ ਹੋਇਆ ਕਿ ਗਾਂ ਨੂੰ ਲੱਗਿਆ ਕਿ ਯਾਰ ਮੇਰੇ ਅੰਦਰੋਂ ਦੁੱਧ ਜ਼ਿਆਦਾ ਪੈਦਾ ਹੋਣਾ ਚਾਹੀਦਾ, ਉਹਨੂੰ ਅੱਛਾ ਲੱਗਿਆ। ਪਰ ਉਹ ਆਕਸੀਟੋਸਿਨ ਦੇ ਨਾਲ ਨਾਲ ਉਹਨੇ ਦੇਖਿਆ ਕਿ ਮੇਰੇ ਕੋਲ ਬੱਚਾ ਤਾਂ ਹੈ ਨਹੀਂ, ਉਹ ਸਟ੍ਰੈਸ ਵੀ ਜਨਰੇਟ ਹੁੰਦਾ ਤੇ ਕੋਰਟੀਸੋਲ ਵੀ ਨਾਲ ਆਉਂਦਾ। ਪਲੱਸ ਜਿਹੜੇ ਹਾਰਮੋਨਸ, ਇਸ ਤੋਂ ਇਲਾਵਾ ਜਿਹੜੇ ਹਾਰਮੋਨਸ ਵੀ ਐਡ ਕੀਤੇ ਜਾਂਦੇ ਨੇ, ਉਹ ਜਿਹੜੇ ਸਾਡੇ ਫੀਮੇਲਸ ਹੈਗੀਆਂ ਜਾਂ ਮੇਲਸ ਵੀ, ਜਿਹਨੂੰ ਆਪਾਂ ਗੱਲ ਕਰੀਏ ਹਿਊਮਨ ਬੀਇੰਗਸ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅੰਦਰੋਂ ਮੈਚੁਰਿਟੀ ਵੱਲ ਲੈ ਕੇ ਜਾਂਦਾ ਹੈਗਾ, ਅਰਲੀ ਮੈਚੁਰਿਟੀ ਵੱਲ ਲੈ ਕੇ ਜਾਂਦਾ।
ਉਹ ਕਿਤੇ ਨਾ ਕਿਤੇ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਲਦੀ ਮੁੱਛਾਂ ਦਾੜੀ ਦੇ ਵਾਲ ਆ ਜਾਣੇ, ਜਾਂ ਅਸੀਂ ਕਹਿ ਦਈਏ ਕਿ ਗੁਪਤ ਅੰਗਾਂ ਦਾ ਛੇਤੀ ਵਧਣਾ, ਜਾਂ ਪੀਰੀਅਡ ਸਰਕਲ ਜਿਹੜਾ ਕਿ ਹੈ, ਉਹ ਸਾਰਾ ਕੁਝ ਡਾਕਟਰ ਵੀ ਇਹ ਕਹਿੰਦੇ ਨੇ ਕਿ ਦੁੱਧ ਦਾ ਹੀ, ਹਾਰਮੋਨਸ ਦਾ ਹੀ ਕਾਰਨ ਹੈ।
ਬਿਲਕੁਲ ਬਿਲਕੁਲ ਸਰ, ਤੁਸੀਂ ਮੇਰਾ ਮਿੰਕ ਆਰਗੈਨਿਕ ਸਟੋਰ ਤੇ ਜਦੋਂ ਤੁਸੀਂ ਗੱਲ ਕੀਤੀ, ਸਾਡੇ ਘੱਟੋ ਘੱਟ 70-80% ਤਾਂ ਚੰਗੇ ਡਾਕਟਰ ਸਾਡੇ ਕਸਟਮਰ ਹੈਗੇ ਨੇ, ਜਿਹੜੇ ਸਮਝਦੇ ਇਸ ਚੀਜ਼ ਨੂੰ, ਤੇ ਜਿਹੜੇ ਸਾਡੇ ਨਾਲ ਕੋਈ ਪਿਆਰ ਜਿਹਨਾਂ ਦਾ ਬਣਿਆ, ਜਿਹੜੇ ਕੀ ਕਹਿੰਦੇ ਨੇ ਇਸ ਚੀਜ਼ ਨੂੰ ਸਮਝਦੇ ਆ, ਉਹ ਪੇਸ਼ੈਂਟਸ ਨੂੰ ਰეკਮੈਂਡ ਕਰਨ ਲੱਗ ਪਏ ਨੇ ਕਿ ਦੁੱਧ ਇੱਥੋਂ ਲਓ, ਖਾਣਾ ਇੱਥੋਂ ਲਓ, ਤਾਂ ਤੁਸੀਂ ਠੀਕ ਹੋਗੇ, ਤੇ ਉਹ ਅਸਰ ਵੀ ਦੇਖਣ ਲੱਗ ਪਏ ਨੇ।
ਠੀਕ ਹੈ, ਠੀਕ ਹੈ। ਅੱਛਾ, ਤੁਸੀਂ ਤੂੜੀ ਦੀ ਗੱਲ ਕੀਤੀ, ਇੱਕ ਚੀਜ਼ ਬੜੀ ਅਹਿਮੀਅਤ ਰੱਖਦੀ ਹੈ ਕਿ ਜਿਹੜੀ ਖੁਰਾਕ ਦੇਵਾਂਗੇ ਉਹ ਅੱਗੇ ਸਾਨੂੰ ਉਹੋ ਜਿਹੀ ਆਊਟਪੁੱਟ ਮਿਲੂਗੀ।
ਹਾਂਜੀ,
ਖੁਰਾਕ ਕੀ ਆ? ਦੇਖੋ, ਅੱਜ ਕੱਲ੍ਹ ਇੱਕ ਸਾਈਲੇਜ ਦਾ ਜ਼ਮਾਨਾ ਚੱਲ ਪਿਆ, ਜਿਹਨੂੰ ਅਸੀਂ ਅਚਾਰ ਕਹਿ ਦਿੰਦੇ ਆ। ਬਹੁਤੀਆਂ ਧਾਰਨਾਵਾਂ ਇਹ ਨੇ ਕਿ ਦੇਖੋ ਜੀ, ਪੰਜਾਬ 'ਚ ਅਚਾਰ ਦੀ ਲੋੜ ਨਹੀਂ ਹੈ, ਇਹ ਤਾਂ ਉਹਨਾਂ ਸੂਬਿਆਂ ਜਾਂ ਦੇਸ਼ਾਂ ਦੀ ਲੋੜ ਹੈ ਜਿਨ੍ਹਾਂ ਦੇ ਵਿੱਚ ਮੌਸਮ ਠੰਡਾ ਰਹਿੰਦਾ ਜਾਂ ਬਰਫ਼ ਰਹਿੰਦੀ, ਜਿੱਥੇ ਨਹੀਂ ਚਾਰਾ ਮਿਲਦਾ। ਕੀ ਸਿਸਟਮ ਇਦਾਂ ਦੇ ਕੀ ਆ, ਕਿੱਦਾਂ ਦਾ ਚਾਰਾ ਜਿਹੜਾ ਉਹ ਸਹੀ ਰਹਿੰਦਾ ਆ?
ਦੇਖੋ, ਚਾਰਾ ਤਾਂ ਸਮੇਂ ਦਰ ਸਮੇਂ ਬਦਲਦਾ ਰਹਿੰਦਾ ਹੈਗਾ। ਇਹਦੇ ਵੱਲੋਂ ਸਾਨੂੰ ਡਾਕਟਰਸ ਵੱਲੋਂ ਵੀ ਇਨਪੁਟਸ ਆਉਂਦੀਆਂ ਹੈਗੀਆਂ, ਸਾਨੂੰ ਐਨੀਮਲ ਹਸਬੈਂਡਰੀ ਦੇ ਜਿਹੜੇ ਡਿਪਟੀ ਡਾਇਰੈਕਟਰ ਸਾਹਿਬ ਦੀ ਮੈਂ ਗੱਲ ਕਰ ਰਿਹਾ ਸੀ, ਉਹ ਵੀ ਜਿਵੇਂ ਸਾਨੂੰ ਗਾਈਡੈਂਸ ਵਗੈਰਾ ਦਿੰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਸਾਨੂੰ ਨੈਸਲੇ ਵੱਲੋਂ ਬਹੁਤ ਇਨਪੁਟਸ ਆਉਂਦੀਆਂ ਹੈਗੀਆਂ ਵੀ ਤੁਸੀਂ ਦੁੱਧ ਦੀ ਕੁਆਲਿਟੀ ਬੈਟਰ ਕਰਨ ਵਾਸਤੇ ਇਹ ਦਿਓ। ਅਦਰਵਾਈਜ਼ ਮੌਸਮ ਦੇ ਹਿਸਾਬ ਨਾਲ ਇਹਨਾਂ, ਜਿਵੇਂ ਹੁਣ ਤੁਸੀਂ ਜਦੋਂ ਆਏ ਹੈਗੇ ਹੋ, ਤੁਸੀਂ ਦੇਖਿਆ ਹੋਊਗਾ ਇਹਨਾਂ ਨੂੰ ਮਿਨਰਲ ਮਿਕਸ ਪਾਇਆ ਜਾ ਰਿਹਾ ਸੀਗਾ, ਮਿਨਰਲਸ ਦਿੱਤੇ ਜਾਂਦੇ ਨੇ, ਨਮਕ ਵਗੈਰਾ ਚਟਾਇਆ ਜਾਂਦਾ ਹੈ।
ਜੀ ਜੀ, ਠੀਕ ਹੈ
ਸਾਈਲੇਜ ਤੁਸੀਂ ਜਿਹੜੀ ਗੱਲ ਕੀਤੀ, ਸਾਈਲੇਜ ਦਾ ਸਿਰਫ ਇਹ ਨਹੀਂ ਹੈਗਾ ਕਿ ਮੌਸਮ ਠੰਡੇ ਹੋਣ ਕਰਕੇ, ਸਾਈਲੇਜ ਇੱਕ ਰੱਖ ਰਖਾਵ ਦਾ ਮੈਥਡ ਵੀ ਹੈ।
ਜੀ,
ਜਦੋਂ ਅਸੀਂ ਅਚਾਰ ਇਹਦਾ ਤੇਲ ਨਾਲ ਅਚਾਰ ਨਹੀਂ ਬਣਦਾ ਹੈਗਾ, ਜਦੋਂ ਆਪਾਂ ਹਾਈ ਟੈਂਪਰੇਚਰ ਹਾਈ ਹੀਟ ਦੇ ਵਿੱਚ ਦੱਬ ਕੇ ਰੱਖਦੇ ਹਾਂ ਜ਼ਮੀਨਾਂ ਦੇ ਨੀਚੇ ਸਾਈਲੋਜ਼ ਦੇ ਵਿੱਚ, ਉਹਦੇ ਵਿੱਚ ਇਹ ਮੱਕੀ ਦਾ ਅਚਾਰ ਬਣਦਾ ਹੈਗਾ, ਹੀਟ ਨਾਲ ਬਣਦਾ, ਜਿਹਦੇ ਨਾਲ ਉੱਥੇ ਫੰਗਸ ਦੀ ਗਰੋਥ ਨਹੀਂ ਹੁੰਦੀ ਤੇ ਉਸ ਕਰਕੇ ਜਿਹੜਾ ਇਹ ਚਾਰਾ ਹੈਗਾ ਸੇਫ ਹੋ ਜਾਂਦਾ ਹੈਗਾ, ਅਲਫਾ ਟੌਕਸਿਨ ਫ੍ਰੀ ਹੋ ਜਾਂਦਾ ਹੈਗਾ।
ਠੀਕ ਹੈ, ਠੀਕ ਹੈ। ਸੋ ਅਨੁਰਾਗ, ਮੇਰਾ ਆਖਰੀ ਸਵਾਲ ਹੈ, ਇਹ ਸਵਾਲ ਸਿੱਧੇ ਤੌਰ ਤੇ ਮੈਂ ਕਹਾਂਗਾ ਬਹੁਤ ਸਾਰੇ ਫਾਰਮਰਸ ਹੁਣ ਇਹ ਕਹਿਣਗੇ ਵੀ ਅਸੀਂ ਸ਼ੁਰੂ ਕਰਨਾ, ਕਿਵੇਂ ਕਰੀਏ ਐਦਾਂ ਦੇ ਸਿਸਟਮ। ਹਾਲਾਂਕਿ ਬਹੁਤ ਸਾਰੇ ਲੋਕ ਖੁਦ ਚਾਹੁੰਦੇ ਨੇ ਕਿ ਉਹਨਾਂ ਦਾ ਘਰਾਂ ਤੱਕ ਪਿਓਰ ਦੁੱਧ ਪਹੁੰਚੇ, ਪਰ ਉਹ ਸਾਰਾ ਸਵਾਲ ਨਾ ਇੱਕ ਅਰਥਚਾਰੇ ਨਾਲ ਜੁੜਿਆ ਹੋਇਆ ਹੈ। ਜੇ ਫਾਰਮਰ ਨੇ ਕੰਮ ਕਰਨਾ ਹੈ, ਜੇ ਘਾਟੇ ਦਾ ਸੌਦਾ ਨਹੀਂ ਹੈ, ਤਾਂ ਕਿਵੇਂ ਉਹ ਸਿਸਟਮ ਨੂੰ ਬਣਾਵੇ ਕਿ ਉਹਦਾ ਅਰਥਚਾਰਾ ਵਿਗੜੇ ਵੀ ਨਾ ਤੇ ਅੱਗੇ ਤੱਕ ਜਿਹੜੀ ਕੁਆਲਿਟੀ ਉਹ ਪਹੁੰਚਦੀ ਰਹੇ?
ਦੇਖੋ, ਅੱਜ ਕੱਲ੍ਹ ਬਹੁਤ ਸਾਰੀਆਂ ਸਕੀਮਾਂ ਨਵੀਕਰਨ ਦੀਆਂ ਟੈਕਨੀਕਾਂ ਦੀਆਂ ਸਟੇਟ ਤੇ ਸੈਂਟਰ ਗੌਰਮੈਂਟ ਵੱਲੋਂ ਹੁੰਦੀਆਂ ਹੈਗੀਆਂ। ਤੁਸੀਂ ਆਪਣੇ ਐਨੀਮਲ ਹਸਬੈਂਡਰੀ ਵਿਭਾਗ ਨਾਲ, ਐਨੀਮਲ ਹਸਬੈਂਡਰੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਵਿਭਾਗ ਹੈਗਾ, ਉਹਨਾਂ ਨਾਲ ਮਿਲ ਕਰਕੇ ਗੱਲ ਕਰ ਸਕਦੇ ਹੋ। ਬਹੁਤ ਸਾਰੀਆਂ ਟ੍ਰੇਨਿੰਗਸ ਉਹ ਦਿੰਦੇ ਨੇ, ਬਹੁਤ ਸਾਰੇ ਗ੍ਰਾਂਟਸ, ਜਿਵੇਂ ਕਰੋੜ ਕਰੋੜ ਰੁਪਏ ਤੱਕ ਬਿਨਾਂ ਕਿਸੇ ਲੈਂਡ ਤੋਂ ਤੁਸੀਂ ਲੋਨ ਲੈ ਸਕਦੇ ਹੈਗੇ ਹੋ ਤੇ ਉਹਦੇ ਨਾਲ ਤੁਸੀਂ ਗਾਵਾਂ ਰੱਖ ਸਕਦੇ ਹੈਗੇ ਹੋ। ਅੱਜ ਕੱਲ੍ਹ ਦੇਸੀ ਗਾਵਾਂ ਨੂੰ ਪ੍ਰਮੋਟ ਕਰਨ ਵਾਸਤੇ ਬਹੁਤ ਚੱਲ ਰਿਹਾ ਹੈਗਾ, ਜਿਵੇਂ ਇਹ HF ਗਾਵਾਂ ਨੇ, ਦੇਸੀ ਗਾਵਾਂ ਦਾ ਦੁੱਧ ਜਿਹੜਾ A2 beta casein ਪ੍ਰੋਟੀਨ ਵਾਲਾ ਹੁੰਦਾ, A2 milk ਵੀ ਕਹਿੰਦੇ ਆ, ਉਹਦੇ ਵਾਸਤੇ ਬਹੁਤ ਸਾਰੀਆਂ ਹੈਗੀਆਂ।
ਇਹ ਬਿਲਕੁਲ ਬਿਲਕੁਲ।
ਇੱਕ ਵਾਰ ਤੁਹਾਡੇ ਕੋਲ ਗਾਵਾਂ ਆ ਗਈਆਂ, ਤੁਸੀਂ ਸੈਟਅਪ ਅੱਛਾ ਬਣਾ ਲਿਆ, ਇਹਦੇ ਤੁਹਾਨੂੰ ਚਲੋ ਰਕਮ ਮਿਲ ਗਈ, ਅੱਛੇ ਇੰਟਰਸਟ ਰੇਟ ਤੇ ਮਿਲ ਗਈ। ਉਸ ਤੋਂ ਬਾਅਦ ਹੁਣ ਦੁੱਧ ਚੋਇਆ, ਉਹਨੂੰ ਤੁਸੀਂ ਕਿਵੇਂ ਮੰਡੀਕਰਨ ਕਰਦੇ ਹੋ, ਕਿਵੇਂ ਤੁਸੀਂ ਉਹਨੂੰ ਚੋ ਕੇ ਲੋਕਾਂ ਤੱਕ ਪਹੁੰਚਾਉਂਦੇ ਹੋ, ਉਹ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ।
ਪਰ ਐਡੀ ਲੋੜ ਹੈ ਤੁਹਾਨੂੰ ਲੱਗਦਾ ਪ੍ਰੋਡਕਸ਼ਨ ਨੂੰ ਲੈ ਕੇ ਉਦੋਂ ਮਾਰਕੀਟਿੰਗ ਦੇ ਬਾਅਦ ਜਾ ਕੇ ਦੁੱਧ ਨੂੰ, ਕਿਉਂਕਿ ਦੁੱਧ ਤਾਂ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਾਰਕੀਟ ਹੈ।
ਸਰ, ਮਾਰਕੀਟ ਬਹੁਤ ਵੱਡੀ ਹੈ, ਬਟ ਡਾਊਟ ਵੀ ਬਹੁਤ ਵੱਡੇ ਨੇ ਨਾ, ਕੁਐਸਚਨ ਮਾਰਕਸ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ ਨਾ। ਅੱਜ ਦੀ ਡੇਟ ਵਿੱਚ ਹੁਣ ਇਹ ਪ੍ਰੋਡਕਸ਼ਨ ਕਰਨੀ ਤੇ ਨਾਲ ਨਾਲ ਰਿਟੇਲ ਕਰਨਾ ਆਸਾਨ ਕੰਮ ਨਹੀਂ ਹੈਗਾ।
ਠੀਕ ਹੈ,
ਇੱਕ ਜੇ ਫਾਰਮਰ ਜੁੜਦਾ, ਉਹ ਦਿਨ ਤੋਂ ਰਾਤ ਲੈ ਕੇ ਜੇ ਗਾਵਾਂ ਦੀ ਰੱਖ ਰਖਾਵ ਕਰੇਗਾ ਕਿ ਉਹ ਬਾਹਰ ਜਾ ਕੇ ਦੁੱਧ ਵੇਚਦਾ ਫਿਰੇਗਾ?
ਠੀਕ ਹੈ,
ਸੋ ਉਹਨੂੰ ਇੱਕ ਟੀਮ ਬਣਾਉਣੀ ਬਹੁਤ ਜ਼ਰੂਰੀ ਹੈ। ਇਹ ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਇੱਕ ਚੀਜ਼ ਘੱਟ ਹੈਗੀ ਹੈ, ਉਹ ਇੱਕ ਜੇ ਭਰਾ ਭਰਾ ਮਿਲ ਕੇ ਕੰਮ ਕਰ ਲੈਣ ਤਾਂ ਬਹੁਤ ਬੰਦੇ ਹੋ ਜਾਂਦੇ, ਇੱਕ ਤੇ 11 ਹੋ ਜਾਂਦੇ ਨੇ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਦੋਸਤ ਯਾਰ ਮਿਲ ਕੇ ਕਹਿਣ ਕਿ ਯਾਰ ਇੱਕ ਜਣਾ ਮਾਰਕੀਟਿੰਗ ਸੰਭੂਗਾ, ਇੱਕ ਜਣਾ ਰੱਖ ਰਖਾਵ ਕਰੂਗਾ, ਤੇ ਉਹਨੂੰ ਏਕੇ ਨਾਲ ਚਲਾਉਣ, ਇੱਕ ਦੂਜੇ ਨਾਲ ਸਹਿਣਸ਼ੀਲਤਾ ਰੱਖ ਕੇ ਚੱਲਣ, ਤਾਂ ਟੀਮਾਂ ਬਣ ਸਕਦੀਆਂ ਵੱਡੇ ਵੱਡੇ। ਮੈਂ ਕਹਿੰਦਾ ਕੰਪਨੀਆਂ ਇੱਦਾਂ ਹੀ ਬਣਦੀਆਂ। ਤੁਸੀਂ ਨਾਰਮਲੀ ਲੈ ਕੇ ਚੱਲੋ, ਵੱਡੀਆਂ ਕੰਪਨੀ ਦੀ ਆਪਾਂ ਗੱਲ ਕਰਦੇ ਹਾਂ, ਗੂਗਲ ਦੀ ਗੱਲ ਕਰਦੇ ਹਾਂ ਆਪਾਂ, ਗੂਗਲ ਦੋ ਪਾਰਟਨਰਸ ਨੇ ਸ਼ੁਰੂ ਕੀਤੀ।
ਬਿਲਕੁਲ ਬਿਲਕੁਲ।
ਜੇ ਆਪਾਂ ਗੱਲ ਕਰੀਏ ਮਾਈਕਰੋਸਾਫਟ ਦੇ ਵਿੱਚ ਪਾਰਟਨਰ ਸੀਗੇ, ਮਤਲਬ ਪਾਰਟਨਰਸ ਹੋਣਾ ਕੋਈ ਮਾੜੀ ਗੱਲ ਨਹੀਂ। ਸੋ ਪਾਰਟਨਰਸ ਨਾਲ ਤੁਸੀਂ ਸ਼ੁਰੂ ਕਰ ਸਕਦੇ ਹੈਗੇ ਹੋ, ਉਹਦੇ ਨਾਲ ਕੀ ਹੈ, ਤੁਸੀਂ ਆਪਣਾ ਕੰਮ ਵੰਡੇ ਜਾ ਸਕਦੇ ਨੇ, ਫੋਕਸ ਕੀਤਾ ਜਾ ਸਕਦਾ। ਜੇ ਆਪਾਂ ਕਹੀਏ ਇਕੱਲੇ ਇਕੱਲੇ ਕਰਨਾ, ਫਿਰ ਤੁਸੀਂ ਅੱਛੀ ਹਾਇਰਿੰਗ ਕਰ ਸਕਦੇ ਹੋ, ਫਿਰ ਤੁਸੀਂ ਕਿੱਤੇ ਲੋਕਾਂ ਨੂੰ ਜੌਬਸ ਦਿਓ। ਜੋ ਮੈਂ ਸੋਚ ਕੇ ਆਪਣੀ ਨੌਕਰੀ ਛੱਡੀ ਸੀ ਕਿ ਚਾਰ ਜਣਿਆਂ ਨੂੰ ਨੌਕਰੀ ਮਿਲੂਗੀ ਤੇ ਇੱਕ ਜਣੇ ਜਿਹੜੀ ਮੈਂ ਨੌਕਰੀ ਛੱਡਾਂਗਾ ਉਹ ਵੀ ਕਿਸੇ ਨੂੰ ਮਿਲ ਜੂਗੀ, ਤੇ ਪੰਜ ਨੌਕਰੀਆਂ ਤਾਂ ਬਣ ਗਈਆਂ ਨਾ ਜੀ।
ਬਿਲਕੁਲ।
ਸੋ ਜੇ ਆਪਾਂ ਇਸ ਸੋਚ ਨਾਲ ਚੱਲੀਏ ਤਾਂ ਇਨੀਸ਼ੀਅਲੀ ਹੋ ਸਕਦਾ ਥੋੜ੍ਹੀ ਜਿਹੀ ਮਿਹਨਤ ਲੱਗੇ, ਪਰ ਮਤਲਬ ਗ੍ਰੈਜੂਅਲੀ ਰਿਟਰਨਸ ਵੀ ਮਿਲਦੇ ਨੇ, ਪੈਸੇ ਵੀ ਮਿਲਦੇ ਨੇ, ਬਚਦੇ ਵੀ ਨੇ। ਇਹ ਘਾਟੇ ਦਾ ਸੌਦਾ ਤੁਹਾਡੇ ਹੱਥ ਹੈ ਬਣਾਉਣਾ ਕਿ ਤੁਸੀਂ ਘਾਟਾ ਦਾ ਸੌਦਾ ਨੂੰ ਬਣਾਉਣਾ ਚਾਹੁੰਦੇ ਹੋ ਜਾਂ ਨਹੀਂ ਬਣਾਉਣਾ ਚਾਹੁੰਦੇ। ਤੇ ਬਾਕੀ ਰਿਸਕ ਤਾਂ ਦੇਖੋ ਜੀ ਹਰ ਫੀਲਡ 'ਚ ਹੈਗਾ, ਆਪਾਂ ਵੀ ਕਰ ਲੈਂਦੇ ਹਾਂ ਤੇ ਰਿਸਕ ਨਾਲ ਹੀ ਗਰੋਥ ਹੈ, ਸਿੰਪਲ ਜਿਹੀ ਗੱਲ ਹੈ।
ਇਹ ਬੜਾ ਸਿੰਪਲ ਜਿਹਾ ਮੈਥਡ ਆ ਜਦੋਂ ਕੋਈ ਵਪਾਰ ਕਰਨਾ ਹੋਵੇ ਕਿ ਰਿਸਕ ਲਵਾਂਗੇ ਤਾਂ ਰਿਸਕ ਦੇ ਨਾਲ ਹੀ ਗਰੋਥ ਜੁੜੀ ਹੋਈ ਹੈ, ਪਰ ਤਰੀਕਾ ਸਹੀ ਹੋਣਾ ਚਾਹੀਦਾ। ਜੇਕਰ ਤੁਸੀਂ ਪੱਕੇ ਪੈਰੀਂ ਸਹੀ ਗੁਣਵੱਤਾ ਦੇ ਨਾਲ ਸਹੀ ਤਰੀਕੇ ਦੇ ਨਾਲ ਅੱਗੇ ਵਧੋਗੇ ਤਾਂ ਸਫਲਤਾ ਜ਼ਰੂਰ ਮਿਲੇਗੀ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ rozana spokesman Kapurthala.